ਮੈਨੂੰ ਨਹੀਂ ਸੀ ਪਤਾ ਕਿੰਨੇ ਦੀ ਮਿਲਦੀ ਹੈ ਜਾਂ ਕੀ ਹਿਸਾਬ ਕਿਤਾਬ ਹੈ। ਪਹਿਲਾਂ ਦਾਦੇ ਵਰਗੇ, ਤਾਏ ਵਰਗੇ ਰੱਖਦੇ ਹੁੰਦੇ ਸੀ ਜਦੋਂ ਅਸੀਂ ਬਹੁਤ ਛੋਟੇ ਸੀ।
ਹਾਂਜੀ।
ਸਾਡੇ ਜਿਹੜਾ ਤਾਏ ਚਾਚਿਆਂ ਦਾ ਗੈਪ ਉਹ ਬਹੁਤ ਵੱਡਾ।
ਠੀਕ।
ਦੋ ਚੀਜ਼ਾਂ ਨੇ, ਇੱਕ ਤਾਂ ਦਿਲ ਖੁੱਲ੍ਹਾ ਚਾਹੀਦਾ, ਦੂਜੀ ਥਾਂ ਖੁੱਲ੍ਹੀ ਚਾਹੀਦੀ ਹੈ, ਫਿਰ ਤੁਹਾਡੇ ਕੋਲ ਟਾਈਮ ਖੁੱਲ੍ਹਾ ਚਾਹੀਦਾ।
ਹਾਂਜੀ। ਠੀਕ ਹੈ। ਠੀਕ ਹੈ।
ਉਹ ਸਾਰਾ ਸੀਨ ਅੱਖਾਂ ਮੂਹਰੇ ਘੁੰਮਿਆ। ਮੇਰੇ ਦਿਲ 'ਚ ਉਦੋਂ ਵੀ ਥੋੜ੍ਹੀ ਜਿਹੀ ਗਈ ਵੀ ਯਾਰ ਵੀ ਕੰਮ ਗੜਬੜ ਲੱਗਦਾ।
ਹੂੰ।
ਫਿਰ ਮੇਰੀ ਮਾਤਾ ਮੈਨੂੰ ਕਹਿੰਦੀ ਵੀ ਜਦ ਤੂੰ ਰੀਝ ਨਾਲ ਇੰਨੇ ਚਾਅ ਨਾਲ ਲਈ ਆ ਵੀ ਨਾ ਤੇਰਾ ਜੀਅ ਕਰਦਾ ਤੂੰ ਰੱਖ ਲੈ।
ਹੂੰ। ਹੂੰ।
ਪਤਾ ਨਹੀਂ ਇਹ ਨਸ਼ਾ ਹੁੰਦਾ, ਮੈਨੂੰ ਲੱਗਦਾ ਸ਼ਾਇਦ ਪਾਗਲਪਨ ਹੁੰਦਾ ਹੋਊਗਾ। ਇਹਨੂੰ ਇਹ ਵੀ ਪਤਾ ਮਤਲਬ ਵੀ ਇਹ ਘਰ ਦਾ ਮਾਲਕ ਹੈ, ਇੱਕ ਸਰਾ ਤੇ ਇੱਕ ਟੈਟਨਸ, ਹੋਰ ਇਹਨੂੰ ਕੋਈ ਤੀਜੀ ਬਿਮਾਰੀ ਨਹੀਂ।
ਠੀਕ ਹੈ।
ਮੈਨੂੰ ਤੁਸੀਂ ਇਹ ਕਹਿ ਲਓ ਵੀ ਮੈਂ ਇੱਕ ਕਮਰੇ ਦਾ, ਬੰਦ ਕਮਰੇ ਦਾ ਬੱਲਬ ਆ, ਹੈ ਨਾ।
ਹਾਂਜੀ।
ਇਹਨਾਂ ਲਈ ਤੁਹਾਨੂੰ ਬਹੁਤ ਵਾਈਡ ਹੋਣਾ ਪੈਂਦਾ, ਲੋਕਾਂ 'ਚ ਵਿਚਰਨਾ ਪੈਂਦਾ।
ਠੀਕ।
ਜਿੱਥੇ ਘੋੜਾ ਚੜ੍ਹ ਜੂਗਾ ਉੱਥੇ ਹਾਲੇ ਤੱਕ ਚੜ੍ਹਨ ਵਾਲੀ ਕੋਈ ਗੱਡੀ ਨਹੀਂ।
ਹੂੰ। ਸਤਿ ਸ੍ਰੀ ਅਕਾਲ, ਮੇਰਾ ਨਾਮ ਹੈ Rupinder Singh, ਤੁਸੀਂ ਦੇਖ ਰਹੇ ਹੋ Leading Punjab ਚੈਨਲ। ਅੱਜ ਸਾਡੇ ਨਾਲ ਨੇ ਡਾਕਟਰ Kulwinder Singh ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂ, ਬਿਲਕੁਲ ਠੀਕ ਠਾਕ ਜੀ,
ਅੱਜ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ, ਆਪਾਂ ਘੋੜਿਆਂ ਬਾਰੇ ਜਾਣਕਾਰੀ ਲਵਾਂਗੇ। ਹੋਰ ਜੀ ਸਿਹਤਾਂ ਕਾਇਮ ਨੇ?
ਐਨ ਠੀਕ ਠਾਕ ਜੀ। ਤੁਸੀਂ ਸੁਣਾਓ? ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਜੀ, ਤੁਸੀਂ ਪਹੁੰਚੇ।
ਸਵਾਗਤ ਤੁਹਾਡਾ ਸਾਡੇ ਚੈਨਲ 'ਚ। ਇੱਕ ਸਾਨੂੰ ਇਹ ਜਾਣਕਾਰੀ ਦਿਓ ਵੀ ਤੁਹਾਡੀ ਘੋੜਿਆਂ ਦੇ ਵਿੱਚ ਦਿਲਚਸਪੀ ਕਿਵੇਂ ਵਧੀ?
ਮਤਲਬ ਵੀ ਇੰਟਰਸਟ ਹੋਣ ਦੀ ਗੱਲ, ਇਹ 2020 ਦੀ ਕਹਾਣੀ ਹੈ।
ਹਾਂਜੀ।
ਪਹਿਲਾਂ ਮੈਂ ਮਤਲਬ ਮੈਂ ਦੱਸ ਦਿੰਦਾ ਥੋੜ੍ਹਾ ਜਿਹਾ ਆਪਦੇ ਬਾਰੇ। ਮੈਂ ਪਹਿਲਾਂ MSc ਕਰਕੇ ਕਾਲਜ ਦੇ ਵਿੱਚ ਪੜ੍ਹਾਉਂਦਾ ਹੁੰਦਾ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਕੰਮ ਕਰਨ ਬਾਰੇ ਸੋਚਿਆ।
ਠੀਕ ਹੈ। ਹਾਂਜੀ।
ਫਿਰ ਮੈਂ ਵੇਰਕਾ ਤੋਂ ਗਾਇਨੀ ਦਾ ਡਿਪਲੋਮਾ ਕਰਕੇ ਆਇਆ ਵੈਟਰਨਰੀ ਦੇ ਵਿੱਚ।
ਬਿਲਕੁਲ ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਗਾਵਾਂ ਮੱਝਾਂ ਦੀ ਵੇਰਕਾ ਦੇ ਵਿੱਚ ਮੰਨ ਕੇ ਚੱਲੋ ਪ੍ਰੈਕਟਿਸ ਕਰਦਾ ਸੀਗਾ।
ਹਾਂਜੀ।
ਫਿਰ ਮੇਰਾ ਅਚਾਨਕ ਇੰਟਰਸਟ ਬਣਦਾ ਘੋੜਿਆਂ ਦੇ ਵਿੱਚ।
ਹਾਂਜੀ।
ਜਿਵੇਂ ਤੁਸੀਂ ਸੋਚਦੇ ਹੋ ਨਾ ਉਵੇਂ ਹੋ ਜਾਂਦਾ।
ਠੀਕ ਹੈ।
ਅਤੇ ਵੈਟਰਨਰੀ ਦੇ ਵਿੱਚ ਇੱਕ ਮਤਲਬ ਘੋੜਿਆਂ ਨੂੰ ਬਹੁਤ ਵੱਡੀ ਮੰਨਿਆ ਜਾਂਦਾ, ਇਹਨੂੰ ਹਰੇਕ ਬੰਦਾ ਹੱਥ ਨਹੀਂ ਪਾਉਂਦਾ।
ਠੀਕ ਹੈ ਜੀ।
ਅਤੇ ਫਿਰ ਮੈਂ ਇਹਨਾਂ ਬਾਰੇ ਪੜ੍ਹਨਾ ਸ਼ੁਰੂ ਕੀਤਾ 2017 ਤੋਂ 2020 ਤੱਕ ਮੈਂ ਮਤਲਬ 5-5 7-7 ਘੰਟੇ ਰੋਜ਼ ਪੜ੍ਹਦਾ ਰਿਹਾ।
ਠੀਕ ਹੈ। ਹਾਂਜੀ।
ਮੇਰਾ ਪਹਿਲਾ ਮੋਟਿਵ ਸੀਗਾ ਵੀ ਮੈਂ ਘੋੜਿਆਂ ਦੀ ਜਿਹੜੀ ਪ੍ਰੈਕਟਿਸ ਆ ਉਹ ਸ਼ੁਰੂ ਕਰਾਂ, ਪਰ ਫਿਰ ਅਚਾਨਕ ਮਤਲਬ ਮੈਨੂੰ ਇਹ ਹੋਇਆ ਵੀ ਆਪਾਂ ਨੂੰ ਇੱਕ ਘੋੜੀ ਲੈਣੀ ਆ। ਆਪਾਂ ਮੈਨੂੰ ਨਹੀਂ ਸੀ ਪਤਾ ਕਿੰਨੇ ਦੀ ਮਿਲਦੀ ਹੈ ਜਾਂ ਕੀ ਹਿਸਾਬ ਕਿਤਾਬ ਆ।
ਠੀਕ ਹੈ।
ਪਹਿਲਾਂ ਦਾਦੇ ਵਰਗੇ, ਤਾਏ ਵਰਗੇ ਰੱਖਦੇ ਹੁੰਦੇ ਸੀ ਜਦੋਂ ਅਸੀਂ ਬਹੁਤ ਛੋਟੇ ਸੀ।
ਹਾਂਜੀ।
ਸਾਡੇ ਜਿਹੜਾ ਤਾਏ ਚਾਚਿਆਂ ਦਾ ਗੈਪ ਉਹ ਬਹੁਤ ਵੱਡਾ।
ਠੀਕ ਹੈ।
ਮੰਨ ਕੇ ਚੱਲੋ ਮੇਰੇ ਤਾਏ ਦੀ ਉਮਰ ਕਾਫੀ ਸੀਗੀ ਜਦੋਂ ਅਸੀਂ ਛੋਟੇ ਹੀ ਸੀਗੇ, ਅਤੇ ਉਹ ਨਰ ਘੋੜਾ ਰੱਖਦਾ ਹੁੰਦਾ ਸੀ।
ਹਾਂਜੀ।
ਅਤੇ ਉਸ ਤੋਂ ਬਾਅਦ ਭਾਈ ਮੈਂ ਜਦੋਂ ਚਲੋ ਸਾਰੇ ਸਟੱਡੀ ਕੰਪਲੀਟ ਹੋ ਗਈ, ਇੱਧਰ ਆਪਦਾ ਕੰਮ ਵੀ ਲੱਗ ਗਏ, ਵੇਰਕਾ 'ਚ ਡਿਊਟੀ ਮਿਲ ਗਈ।
ਹਾਂਜੀ।
ਅਤੇ ਫਿਰ ਮੈਂ ਤੁਹਾਡੇ ਪਿੰਡ ਹੀ ਡਿਊਟੀ ਮਿਲੀ ਸੀ ਮੈਨੂੰ ਚੌਂਕੀ, ਹਾਂ ਸੰਗਰੂਰ ਵੱਲੋਂ।
ਠੀਕ ਹੈ, ਚੌਂਦੇ ਪਿੰਡ।
ਫਿਰ ਮੈਂ ਨਾ ਘੋੜੀ ਲੈਣ ਬਾਰੇ ਵਿਚਾਰ ਬਣਾਉਣਾ, ਮੈਨੂੰ ਨਹੀਂ ਪਤਾ ਵੀ ਕਿੰਨੇ ਦੀ ਮਿਲਦੀ ਹੈ, ਕੀ ਹਿਸਾਬ ਕਿਤਾਬ ਆ, ਕੀ ਗੱਲਬਾਤ ਆ।
ਹਾਂਜੀ।
ਮੈਂ 50,000 ਰੁਪਇਆ ਲੈ ਕੇ ਮੁਕਤਸਰ ਦੀ ਮੰਡੀ 'ਤੇ ਚਲੇ ਜਾਂਦਾ।
ਠੀਕ।
ਮੈਨੂੰ ਬਸ ਇਹ ਹੋ ਗਿਆ ਵੀ ਚਾਹੇ ਕੁਛ ਵੀ ਹੋਵੇ ਘੋੜੀ ਲੈਣੀ ਲੈਣੀ ਹੈ।
ਠੀਕ ਹੈ।
ਨਾ ਤਾਂ ਮੈਨੂੰ ਰਾਈਡਿੰਗ ਦਾ ਸ਼ੌਂਕ ਆ, ਮੈਂ ਅੱਜ ਤੱਕ ਕਦੇ ਘੋੜੇ 'ਤੇ ਨਹੀਂ ਬੈਠਿਆ, ਬਸ ਮੈਨੂੰ ਐਂ ਸੀ ਵੀ ਇੱਕ ਘੋੜੀ ਲੈਣੀ ਆ।
ਹਾਂਜੀ। ਲੈਣੀ ਹੈ, ਹਾਂਜੀ।
ਨਾ ਮੈਨੂੰ ਬਰੀਡਿੰਗ ਦਾ ਸੀਗਾ ਵੀ ਆਪਾਂ ਬਰੀਡਿੰਗ ਕਰਨੀ ਆ।
ਠੀਕ ਹੈ।
ਅਤੇ ਉਸ ਤੋਂ ਬਾਅਦ ਮੈਂ ਮੁਕਤਸਰ ਜਾਂਦਾ ਅਤੇ ਉੱਥੇ ਕੋਈ ਬੰਦਾ ਮੈਨੂੰ ਜਾਣਦਾ ਨਹੀਂ ਸੀ ਮੁਕਤਸਰ ਮੰਡੀ 'ਤੇ, ਪਰ ਮੇਰੇ ਅੰਦਰ ਸਰਧਾ ਬਹੁਤ ਸੀਗੀ।
ਹੂੰ। ਠੀਕ ਹੈ। ਹਾਂਜੀ।
ਜਦੋਂ ਮੈਂ ਇੱਥੋਂ ਵੀ ਗਿਆ, ਮੈਨੂੰ ਪਤਾ ਲੱਗਿਆ ਵੀ 40 ਮੁਕਤਿਆਂ ਦੀ ਧਰਤੀ ਹੈ, ਅਤੇ ਮੈਂ ਉਹ ਧਰਤੀ ਨੂੰ ਸਲਾਮ ਕਰਨ ਚੱਲਿਆ ਸੀ ਅਸਲ 'ਚ।
ਹੂੰ। ਠੀਕ ਹੈ।
ਮੈਂ ਜਦੋਂ ਉੱਥੇ ਉਤਰਿਆ, ਇਹ ਵੀ ਹਕੀਕਤ ਹੈ, ਮੈਂ ਉਹ ਮਿੱਟੀ ਮੱਥੇ ਨੂੰ ਲਾਈ ਹੈ ਨਾ, ਵੀ ਉਹ ਸਾਰਾ ਸੀਨ ਅੱਖਾਂ ਮੂਹਰੇ ਘੁੰਮਿਆ ਵੀ ਕਿਵੇਂ ਘਮਾਸਾਨ ਯੁੱਧ ਹੋਇਆ ਹੋਣਾ ਹੈ ਨਾ।
ਹਾਂਜੀ। ਹੂੰ।
ਉੱਥੋਂ ਫਿਰ ਮੈਂ ਸਾਰੇ ਮੇਲੇ 'ਚ ਘੁੰਮਦਾ ਅਤੇ 50,000 ਦਾ ਤਾਂ ਮੰਨ ਕੇ ਚਲੋ ਉੱਥੇ ਕੋਈ ਟੱਟੂ ਵੀ ਹੈ ਨਹੀਂ ਸੀ।
ਅੱਛਾ।
ਹਾਂ, ਅਤੇ ਮੈਂ ਕਈਆਂ ਨੂੰ ਪੁੱਛਿਆ, ਕੋਈ ਚਾਹੇ ਜਿਹੋ ਜਿਹੀ ਮਰਜ਼ੀ ਆ, ਘੋੜੇ ਸਾਰੇ ਹੀ ਚੰਗੇ ਹੁੰਦੇ ਆ, ਜਿਹਦੇ ਕੋਲੇ ਜਿਹੜਾ ਹੈਗਾ ਉਹਦਾ ਜੇ ਉਹ ਦਿਲ ਨਾਲ ਰੱਖਿਆ ਹੋਇਆ ਤਾਂ ਉਹਦੀ ਕੀਮਤ ਕੋਈ ਨਹੀਂ ਹੁੰਦੀ।
ਹਾਂਜੀ। ਹਾਂਜੀ, ਕੋਈ ਕੀਮਤ ਨਹੀਂ। ਹਾਂਜੀ।
ਮੈਂ ਕਈਆਂ ਨੂੰ ਪੁੱਛਿਆ ਹੈ ਨਾ, ਕੋਈ 2 ਲੱਖ, ਕੋਈ 2.5 ਲੱਖ।
ਹਾਂਜੀ।
ਮੈਂ ਸੋਚਦਾ ਵੀ ਯਾਰ ਮਨਾ ਵੀ 50,000 ਵਾਲਾ ਤਾਂ ਵੀ ਇਹ ਤਾਂ ਵੀ ਆਪਾਂ ਉਹ ਲੈ ਕੇ ਜਾਣਾ ਪੈਣਾ ਜਿਹੜਾ ਪਰਾਲੀ ਵਾਲਾ ਹੁੰਦਾ, ਜਿਹੜਾ ਵੇਚਦੇ ਹੁੰਦੇ ਆ।
ਹੈ ਨਹੀਂ ਕੋਈ। ਹਾਂਜੀ। ਹਾਂਜੀ।
ਚਲੋ ਮੈਂ ਨਾ ਆਪਾਂ ਪੇਜ ਬਣਾਇਆ ਸੀ ਉਦੋਂ ਇਕੱਠੇ, ਜਦੋਂ ਯੂਨੀਵਰਸਿਟੀ ਹੁੰਦੇ ਸੀਗੇ ਤਾਂ ਹੀ ਬਣਾ ਕੇ ਦਿੱਤਾ ਸੀ।
ਹਾਂਜੀ। ਹਾਂਜੀ।
ਮੈਂ ਉਹਦੇ 'ਤੇ ਪੋਸਟ ਪਾਈ ਵੀ ਮੈਨੂੰ ਇੱਕ ਬਸ਼ੇਰੀ ਚਾਹੀਦੀ ਆ, ਵੀ ਜੇ ਕਿਸੇ ਸੱਜਣ ਕੋਲੇ ਹੋਵੇ।
ਠੀਕ ਹੈ।
ਉਹਨਾਂ ਨੇ ਕੀ ਕੀਤਾ, ਮਤਲਬ ਪੋਸਟ ਥੱਲੇ ਕਈ ਕਮੈਂਟ ਆਏ, ਕਈ ਕਮੈਂਟ ਆਏ।
ਅੱਛਾ ਜੀ।
ਇੱਕ ਬੰਦਾ ਸੀ ਕੋਟ ਈਸੇ ਖਾਂ ਦਾ, ਜਿਹੜੀ ਬਸ਼ੇਰੀ ਤੁਸੀਂ ਅੱਜ ਅਕਸਰ ਹੀ ਲੋਕ ਘੋੜਾ ਪ੍ਰੇਮੀ ਜਾਣਦੇ ਆ ਸਾਰੇ।
ਠੀਕ ਹੈ। ਹਾਂਜੀ।
ਪਰ ਇੱਕ ਗੱਲ ਮੈਂ ਦਿਲੋਂ ਕਰਦਾ, ਬਹੁਤ ਸਤਿਕਾਰਯੋਗ ਨੇ, ਬਹੁਤ ਪਿਆਰ ਦਿੱਤਾ ਮੈਨੂੰ ਇਹਨਾਂ, ਮਤਲਬ ਘੋੜਾ ਇੰਡਸਟਰੀ ਨੇ।
ਹਾਂਜੀ। ਹਾਂਜੀ।
ਚਲੋ ਉਹ ਬਾਈ ਨਾਲ ਮੇਰੀ ਗੱਲ ਹੋਈ, ਉਹਨੇ ਮੁੱਲ ਮੰਗਿਆ 65,000।
ਠੀਕ ਹੈ।
ਮੈਨੂੰ ਲੱਗਿਆ ਵੀ ਯਾਰ ਇਹ ਤਾਂ ਵੀ ਸੌਖਾ ਜਿਹਾ ਹੀ ਆ ਕੰਮ, ਵੀ 65,000 ਨੇੜੇ ਤੇੜੇ ਲੱਗ ਜੂ।
ਹੂੰ।
ਮੇਰੇ ਮਨ 'ਚ ਇਹ ਵੀ ਜੇ 5-7 ਹਜ਼ਾਰ ਦੀ ਲੋੜ ਹੋਈ ਹੋਰ ਕਿਤੋਂ ਕਰ ਦਾਂਗੇ।
ਹਾਂਜੀ।
ਚਲੋ ਮੈਂ ਇੱਕ ਦੋ ਨੂੰ ਦਿਖਾਈ ਵੀ, ਦਿਖਾਈ ਦਿਖੂਈ, ਚੱਲ ਹੁਣ ਅਗਲੇ ਨੇ ਤਾਂ ਆਪਦੇ ਹਿਸਾਬ ਨਾਲ ਕਹਿਣਾ ਹੁੰਦਾ, ਆਪਾਂ ਆਪਦੇ ਹਿਸਾਬ ਨਾਲ ਦੇਖਣਾ ਸੀਗਾ।
ਹਾਂਜੀ। ਹੂੰ।
ਅਤੇ ਥੋੜ੍ਹੀ ਸਟੋਰੀ ਲੰਬੀ ਹੋ ਜੂ ਪਰ ਹੈ ਇੰਟਰਸਟਿੰਗ ਆ, ਨਤੀਜਾ ਲਾਸਟ 'ਤੇ ਨਿਕਲੂਗਾ।
ਹਾਂਜੀ।
ਜਦੋਂ ਮੈਂ ਇੱਕ ਦੋ ਨੂੰ ਪੁੱਛਿਆ ਨਾ, ਘੋੜਿਆਂ 'ਚ ਇੱਕ ਵਹਿਮ ਬਹੁਤ ਆ ਵੀ ਇਹਦੀ ਆਹ ਭੌਰੀ ਮਾੜੀ ਆ, ਜੇ ਇਹਦੇ ਆਹ ਵਾਲ ਚਿੱਟੇ ਹੋ ਗਏ ਤੁਹਾਡਾ ਘਰ ਪੱਟ ਦੂ, ਤੁਹਾਡੀਆਂ ਜੜ੍ਹਾਂ ਪੱਟ ਦੂ, ਤੁਹਾਡੀ ਕੁੱਲ ਖਤਮ ਹੋ ਜੂਗੀ।
ਅੱਛਾ ਜੀ। ਵਹਿਮ ਭਰਮ ਜ਼ਿਆਦਾ ਨੇ।
ਬਹੁਤ ਜ਼ਿਆਦਾ ਨੇ। ਚਲੋ ਹੁਣ ਆਪਣੇ ਕੋਲੇ 50,000 'ਚ ਜਾਂ ਤਾਂ ਵਹਿਮ ਦੇਖੇ ਜਾਂਦੇ ਜਾਂ ਫਿਰ ਆਪਦਾ ਸ਼ੌਕ ਪੂਰਾ ਹੁੰਦਾ।
ਹਾਂਜੀ। ਸਹੀ ਗੱਲ।
ਮੈਂ ਭਾਈ ਸਾਰੀਆਂ ਚੀਜ਼ਾਂ ਇਗਨੋਰ ਕਰਕੇ ਅਸੀਂ ਕੋਟ ਈਸੇ ਖਾਂ ਨੂੰ ਜਾਂਦੇ ਹਾਂ ਅਤੇ ਗੱਡੀ 'ਚ ਇਸ ਲੋਟ ਜਾਂਦੇ ਅਸੀਂ ਚਾਰ ਜਣੇ, ਮੈਂ ਸੀ, ਮੇਰਾ ਮਿੱਤਰ ਬਰਾੜ ਸੀ, ਅਤੇ ਜਾਂਦੇ ਹਾਂ ਤਾਂ ਇੱਕ ਮੋਟਰਸਾਈਕਲ ਸਾਡੇ ਕੋਲ ਬਿਨਾਂ ਕਿਸੇ ਬੰਦੇ ਤੋਂ ਐਂ ਸਾਈਡ 'ਚ ਹੀ ਕੋਲ 'ਚ ਹੀ ਲੰਘ ਜਾਂਦਾ।
ਹੂੰ। ਠੀਕ ਹੈ। ਅੱਛਾ।
ਗੱਡੀ ਹੌਲੀ ਸੀ, ਕੋਈ ਨਹੀਂ ਸੀ ਉੱਪਰ, ਕੋਈ ਨਹੀਂ ਸੀ ਉੱਪਰ।
ਕੋਈ ਹੈ ਸਵਾਰ ਨਹੀਂ ਸੀ ਕੋਈ। ਹੂੰ।
ਮੈਂ ਜਦੋਂ ਮੋਟਰਸਾਈਕਲ ਕੋਲ ਦੀ ਲੰਘਿਆ, ਮੈਂ ਗੱਡੀ ਮੈਂ ਚਲਾਉਂਦਾ ਸੀ, ਮੈਂ ਗੱਡੀ ਹੌਲੀ ਕਰ ਲਈ। ਮੈਂ ਕਿਹਾ ਵੀ ਆਹ ਕੀ ਹੋਇਆ? ਜਦੋਂ ਮੈਂ ਸਾਈਡ ਵਾਲੇ ਸ਼ੀਸ਼ੇ ਰਾਹੀਂ ਦੇਖਿਆ, ਇੱਕ ਮੋਟਰਸਾਈਕਲ ਇੱਧਰੋਂ ਆਉਂਦਾ ਸੀ, ਇੱਕ ਇੱਧਰੋਂ ਆਉਂਦਾ ਸੀਗਾ, ਦੋਨਾਂ ਦੀ ਟੱਕਰ ਹੋਈ, ਉਹ ਚਾਰੇ ਪੰਜੇ ਜਣੇ ਉੱਥੇ ਥੈਂ ਦੀ ਮਰ ਗਏ।
ਦੋਨੇ ਟੱਕਰ ਹੋ ਗਈ। ਉਹ ਵਾਹਿਗੁਰੂ ਵਾਹਿਗੁਰੂ।
ਮੈਨੂੰ ਮਤਲਬ ਮੇਰੇ ਦਿਲ 'ਚ ਡਰ ਤਾਂ ਬਿਠਾਤਾ ਨਾ ਕਿਸੇ ਨੇ ਵੀ ਯਾਰ ਇਹ ਮਤਲਬ ਵੀ ਜੇ ਐਂ ਮਾੜਾ ਹੋਵੇ ਤਾਂ ਐਂ ਮਾੜਾ ਹੋਵੇ।
ਹਾਂਜੀ ਹਾਂਜੀ। ਹੂੰ।
ਜਿਹੜੇ ਹੁਣ ਨਾਲ ਨੇ ਉਹਨਾਂ ਨੂੰ ਕੁਛ ਨਹੀਂ ਪਤਾ ਵੀ ਇਹਨਾਂ ਦਾ ਕੋਈ ਵਹਿਮ ਵੀ ਹੁੰਦਾ।
ਉਹਨਾਂ ਨੂੰ ਪਤਾ ਨਹੀਂ। ਹੂੰ
ਮੇਰੇ ਦਿਲ 'ਚ ਉਦੋਂ ਵੀ ਥੋੜ੍ਹੀ ਜਿਹੀ ਗਈ ਵੀ ਯਾਰ ਵੀ ਕੰਮ ਗੜਬੜ ਲੱਗਦਾ।
ਹੂੰ
ਚਲੋ ਮੈਂ ਕਿਹਾ ਕੋਈ ਨਹੀਂ, ਜਾ ਕੇ ਦੇਖਦੇ ਹਾਂ। ਚਲੋ ਉਹ ਭਰਾ ਅੱਜ ਵੀ ਮੇਰੀ ਬਹੁਤ ਮਤਲਬ ਰਿਸਪੈਕਟ ਕਰਦਾ ਅਤੇ ਪਿਆਰ ਵੀ ਬਹੁਤ ਆ ਸਾਡਾ।
ਹੂੰ।
ਅਸੀਂ ਉਹਦੇ ਕੋਲੇ ਗਏ, ਉਹ ਕਹਿੰਦਾ ਬੈਠੋ ਚਾਹ ਪੀਓ।
ਹਾਂਜੀ
ਅਸੀਂ ਚਾਹ ਦਾ ਕੱਪ ਮੇਰੇ ਹੱਥ 'ਚ, ਮੈਨੂੰ ਕਿਸੇ ਨੇ ਕਿਹਾ ਵੀ 15,000 ਦੀ ਹੈ ਇਹ, ਵੀ ਇੰਨੇ ਕੁ ਪੈਸੇ ਲਾਈ।
ਹਾਂਜੀ। ਅੱਛਾ। ਠੀਕ ਹੈ।
ਮੈਂ ਚਾਹ ਦੀ ਪਹਿਲੀ ਘੁੱਟ ਭਰੀ, ਮੈਂ ਕਿਹਾ ਵੀਰੇ ਬਸ਼ੇਰੀ ਦੇਣੀ ਹੈ? ਕਹਿੰਦਾ ਦੇ ਦਾਂਗੇ।
ਹੂੰ
ਦੂਜੀ ਘੁੱਟ ਭਰੀ, ਮੈਂ ਕਿਹਾ ਵੀਰੇ 15,000। ਕਹਿੰਦਾ ਕੋਈ ਨਾ ਚਾਹ ਪੀਓ।
ਹੂੰ ਹੂੰ
ਮੈਂ ਅਗਲੀ ਭਰੀ, ਮੈਂ ਕਿਹਾ ਵੀਰੇ 20,000।
ਹੂੰ
ਕਹਿੰਦਾ ਕੋਈ ਨਾ ਚਾਹ ਪੀਓ ਤੁਸੀਂ, ਕੋਈ ਗੱਲ ਨਹੀਂ ਚਾਹ ਪੀ ਲਓ।
ਹੂੰ ਹੂੰ।
ਮੈਂ ਕਿਹਾ ਜੀ ਕੋਈ ਗੱਲ, ਮਤਲਬ ਕੱਪ ਪੀਂਦੇ ਪੀਂਦੇ ਮੈਂ ਉਹਨੂੰ 40,000 ਰੁਪਇਆ ਕਹਿ ਤਾ।
ਠੀਕ ਹੈ।
ਮਤਲਬ ਚਾਹ ਦਾ ਕੱਪ ਖਤਮ ਹੁੰਦੇ ਹੁੰਦੇ। ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਬੈਠੋ। ਮੈਂ ਕਿਹਾ ਵੀਰੇ ਗੱਲ ਸੁਣ ਲੈ ਵੀ ਬੈਠਣ ਨਾਲ ਕੁਛ ਨਹੀਂ ਬਣਨਾ, ਵੀ ਰੁਪਈਆ ਮੇਰੇ ਕੋਲੇ 50,000, ਉਹਦੇ ਵਿੱਚੋਂ 3500 ਟੈਂਪੂ ਦਾ ਕਿਰਾਇਆ ਲੱਗਣਾ, 2500 ਦਾ ਮਤਲਬ ਵਰਨਾ ਕਾਰ ਸੀ, ਮੈਂ ਕਿਹਾ ਇਹਨੇ ਤੇਲ ਖਾ ਜਾਣਾ, ਅਤੇ ਕੁੱਲ ਮਿਲਾ ਕੇ ਆਉਣ ਜਾਣ ਵਾਲਾ ਹੀ ਖਰਚਾ ਵੀ ਇੰਨੇ ਕੁ ਪੈਸੇ ਆ।
ਹੂੰ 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 ਹੂੰ। ਠੀਕ ਹੈ।
ਉਹ ਮੈਨੂੰ ਕਹਿੰਦਾ ਵੀ ਤੁਸੀਂ ਰੱਖਣੀ ਆ?
ਹੂੰ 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 ਹੂੰ।
ਮੈਂ ਕਿਹਾ ਇਹ ਤੇਰੇ ਨਾਲ ਵਾਅਦਾ ਵੀ ਰੱਖਣੀ ਘਰੇ ਹੀ ਆ। ਵੀ ਮੈਨੂੰ ਸ਼ੌਂਕ ਪੈ ਗਿਆ, ਸ਼ੌਂਕ ਦੀ ਗੱਲ ਦੱਸਦਾ ਮੈਨੂੰ, ਮਤਲਬ ਰੀਝ ਦੀ ਵੀ ਪਰਮਾਤਮਾ ਕਿਵੇਂ ਪੂਰੀ ਕਰਦਾ।
ਠੀਕ ਹੈ। ਹਾਂ, ਸਹੀ ਹੈ।
ਮੈਂ ਉਹ ਭਾਈ ਉਹਨੂੰ ਖਰੀਦੀ ਉੱਥੋਂ, ਟੈਂਪੂ ਚਾੜੀ ਅਤੇ ਰਾਤ ਨੂੰ 11 ਵਜੇ ਬਸ਼ੇਰੀ ਇੱਥੇ ਘਰੇ ਆਪਣੇ ਲਾਉਂਦੇ ਆਪਾਂ, ਅਤੇ 11:05-7 ਤੇ ਜਿਹੜਾ ਵੱਡਾ ਭਰਾ ਪੁਲਿਸ 'ਚ, ਉਹਨਾਂ ਦੀ ਗੱਡੀ 4-5 ਪਲਟੇ ਖਾ ਜਾਂਦੀ ਹੈ, ਅਤੇ 4-5 ਪਲਟ ਗੱਡੀ ਟੋਟਲ ਲੋਸ ਹੋ ਗਈ।
ਹਾਂਜੀ। ਹੂੰ। ਅੱਛਾ ਜੀ। ਹੂੰ। ਹਾਂਜੀ। ਵਾਹਿਗੁਰੂ। ਹੂੰ
ਅਸੀਂ ਬਸ਼ੇਰੀ ਘਰੇ ਬੰਨ੍ਹ ਲਈ, ਮੰਨ ਕੇ ਬੰਨ੍ਹ ਕੇ ਮੈਂ ਉਹਦੇ ਕੋਲੇ ਪਿਆ ਵੀ ਕਿਤੇ ਰਾਤ ਨੂੰ ਗਲ ਨਾ ਘੁੱਟ ਲਵੇ।
ਹੂੰ।
ਅਤੇ ਇਹਨੇ ਸਾਨੂੰ ਫੋਨ ਨਹੀਂ ਕੀਤਾ ਵੀਰੇ ਨੇ।
ਅੱਛਾ, ਦੱਸਿਆ ਨਹੀਂ।
ਹਾਂ, ਜਨਵਰੀ ਦੀ ਗੱਲ ਹੈ।
ਹੂੰ
ਜਦੋਂ ਇਹ ਸਵੇਰੇ ਆਇਆ, ਇਹਦੀ ਵਰਦੀ ਵੀ ਪਾਟੀ ਹੋਈ ਅਤੇ ਇੱਥੇ ਆ ਸਾਰੀ ਗੱਲ ਪਾਟੀ ਹੋਈ, ਟਾਂਕੇ ਲੱਗੇ ਹੋਏ।
ਹੂੰ ਹੂੰ
ਮੇਰੇ ਦਿਲ 'ਚ ਫੇਰ ਡਰਾਵਾ ਜਿਹਾ ਗਿਆ।
ਹੂੰ।
ਮੈਂ ਕਿਹਾ ਵੀ ਯਾਰ ਆਹ ਤਾਂ ਬੜੀ ਗੜਬੜ ਹੋਈ ਵੀ ਹਾਲੇ ਤਾਂ ਵੀ ਘਰੇ ਹੁਣ ਆਈ ਆ। ਮੈਂ ਆਪਦੇ ਭਰਾ ਨੂੰ ਪੁੱਛਦਾ, ਉਹਨਾਂ ਨੂੰ ਇਹ ਵਹਿਮ ਭਰਮ ਦਾ ਨਹੀਂ ਸੀ ਪਤਾ ਵੀ ਇਹਨਾਂ 'ਚ ਕੋਈ ਵਹਿਮ ਵੀ ਹੁੰਦਾ।
ਠੀਕ ਹੈ। ਹਾਂਜੀ ਹਾਂਜੀ।
ਮੈਂ ਕਿਹਾ ਯਾਰ ਆਪਾਂ ਬਸ਼ੇਰੀ ਲਿਆਏ ਵੀ ਕਿਤੇ ਇਹਦੇ ਕਰਕੇ ਤਾਂ ਨਹੀਂ। ਹੁਣ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਇਹ ਚੀਜ਼ ਦਾ ਵੀ ਇਹ 'ਚ ਵਹਿਮ ਵੀ ਮੰਨਦੇ ਨੇ, ਉਹ ਕਹਿੰਦਾ ਵੀ ਸ਼ੁਕਰ ਕਰ ਅਸੀਂ ਬਚ ਗਏ।
ਹਾਂਜੀ ਹਾਂਜੀ ਹਾਂਜੀ।
ਕਹਿੰਦਾ ਗੱਡੀ ਦੇਖ ਕੇ ਤਾਂ ਕੋਈ ਕਹਿੰਦਾ ਹੀ ਨਹੀਂ ਵੀ ਇਹ 'ਚ ਕੋਈ ਬੰਦਾ ਵੀ ਬਚਿਆ ਹੋਊਗਾ।
ਹੂੰ। ਸਹੀ ਗੱਲ ਹੈ।
ਗੱਡੀ ਕਹਿੰਦਾ ਉੱਪਰੋਂ ਥੱਲਿਓਂ ਟਾਇਰ ਵੀ ਨਿਕਲ ਗਏ ਗੱਡੀ ਦੇ ਤਾਂ, ਵੀ ਇੰਨੀ ਜ਼ਿਆਦਾ ਜ਼ਬਰਦਸਤ ਚਾਰ ਪਲਟੇ ਖਾ ਗਈ।
ਹਾਂਜੀ। ਹੂੰ।
ਚਲੋ ਇੱਕ ਵਾਰੀ ਫਿਰ ਮੇਰੇ ਮਨ 'ਚ ਗਿਆ ਵੀ ਯਾਰ ਇਹਨੂੰ ਵੇਚ ਦਿੰਦੇ ਹਾਂ।
ਅੱਛਾ।
ਮੈਂ ਪੋਸਟ ਵੀ ਪਾਤੀ ਸੀ ਪੇਜ 'ਤੇ।
ਹੂੰ
ਫਿਰ ਮੈਂ ਆਪਦੀ ਮਾਤਾ ਨਾਲ, ਮੇਰਾ ਮਨ ਵੀ ਨਾ ਕਰੇ।
ਠੀਕ ਹੈ।
ਫਿਰ ਮੇਰੀ ਮਾਤਾ ਮੈਨੂੰ ਕਹਿੰਦੀ ਵੀ ਜਦ ਤੂੰ ਰੀਝ ਨਾਲ ਇੰਨੇ ਚਾਅ ਨਾਲ ਲਈ ਆ, ਵੀ ਨਾ ਤੇਰਾ ਜੀਅ ਕਰਦਾ ਤੂੰ ਰੱਖ ਲੈ।
ਹੂੰ। ਹੂੰ।
ਵੀ ਫਿਰ ਮੇਰੇ ਭਰਾ ਨੇ ਵੀ ਕਿਹਾ ਵੀ ਜੇ ਤੈਨੂੰ ਇਹ ਚੀਜ਼ ਦਾ ਵਹਿਮ ਆ ਵੀ ਹੋ ਸਕਦਾ ਵੀ ਅਸੀਂ ਬਚਦੇ ਹੀ ਨਾ, ਵੀ ਮੈਨੂੰ ਤਾਂ ਲੱਗਦਾ ਵੀ ਬਚਾਉਣ ਵਾਲਾ ਹੀ ਕੋਈ ਹੋਰ ਸੀ।
ਹੂੰ। ਹੂੰ। ਹੂੰ।
ਫਿਰ ਮੈਂ ਉਸ ਦਿਨ ਤੋਂ ਪੋਜ਼ੀਟਿਵ ਲਿਆ ਅਤੇ ਫਿਰ ਅੱਜ ਤੇਰੇ ਕੋਲ ਸਾਰਾ ਕੁਝ ਸਾਹਮਣੇ ਵੀ ਅੱਜ ਤਾਂ ਮੇਰੇ ਲਈ ਇਹਦੀ ਕੋਈ ਕੀਮਤ ਹੀ ਨਹੀਂ।
ਸਹੀ ਗੱਲ।
ਮਤਲਬ ਇਹੋ ਜਿਹਾ ਸ਼ੌਕ ਪਿਆ। ਹੁਣ ਮੈਂ ਘੋੜੇ ਵਾਲੇ ਇੱਕ ਹੋਰ ਚੀਜ਼ ਆ, ਘੋੜੇ ਵਾਲਾ ਬੰਦਾ ਕਦੇ ਘੋੜੇ ਤੋਂ ਬਿਨਾਂ ਰਹਿ ਨਹੀਂ ਸਕਦਾ।
ਹੂੰ। ਠੀਕ ਹੈ।
ਜਿਹਨੇ ਇਹ ਇੱਕ ਵਾਰ ਰੱਖ ਲਿਆ ਉਹ ਚਾਹੇ ਮੈਂ ਤਾਂ ਕਹਿੰਦਾ ਪਰਮਾਤਮਾ ਕਿਸੇ ਦਾ ਮਤਲਬ ਨੁਕਸਾਨ ਕਰੇ ਨਾ, ਇਹ ਜਾਵੇ ਨਾ ਕਿਸੇ ਦਾ, ਪਰ ਜੇ ਚਲਿਆ ਜਾਂਦਾ ਤਾਂ ਉਹ ਬੰਦਾ ਅੱਧ ਹੀ ਰਹਿ ਜਾਂਦਾ ਉਹਦਾ।
ਹੂੰ। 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 ਹੂੰ।
ਜਿੰਨਾ ਚਿਰ ਉਹ ਦੁਬਾਰੇ ਆਉਂਦਾ ਨਹੀਂ ਘੋੜਾ, ਉਨਾ ਚਿਰ ਬੰਦਾ ਪੂਰਾ ਨਹੀਂ ਹੁੰਦਾ।
ਹੂੰ।
ਇਹ ਇੱਦਾਂ ਦਾ ਸ਼ੌਂਕ ਹੈ।
ਮੋਹ ਪੈ ਜਾਂਦਾ। ਠੀਕ ਹੈ।
ਹਾਂ
ਇੱਕ ਸਵਾਲ ਹੋਰ ਹੈ ਤੁਹਾਡੇ ਨਾਲ, ਘੋੜਿਆਂ ਦੀ ਪਸੰਦੀਦਾ ਨਸਲ ਕਿਹੜੀ ਹੈ ਤੁਹਾਡੀ ਅਤੇ ਕਿਉਂ?
ਹਾਂ, ਮੈਂ ਤੁਹਾਨੂੰ ਦੱਸ ਦਿੰਦਾ, ਘੋੜਿਆਂ ਦੀ ਪਸੰਦੀਦਾ ਨਸਲ ਹਰ ਇੱਕ ਬੰਦੇ ਦੀ ਆਪਦੀ ਆਪਦੀ ਆ, ਠੀਕ ਹੈ।
ਹੂੰ। ਠੀਕ ਹੈ।
ਜੇ ਤਾਂ ਤੁਸੀਂ ਸ਼ੋਅ ਕੁਆਲਿਟੀ ਲਈ ਰੱਖ ਰਹੇ ਹੋ, ਠੀਕ ਹੈ, ਪਰਪਜ਼ ਕੀ ਆ।
ਠੀਕ ਹੈ, ਵੀ ਤੁਹਾਡਾ ਪਰਪਜ਼ ਕੀ ਹੈ? ਹਾਂਜੀ।
ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਮੇਰੇ ਭਰਾ ਮੰਨ ਲਾ ਰੇੜਾ ਵਾਹੁੰਦੇ ਆ, ਉਹ ਘੋੜੀ ਨੂੰ ਖੱਚਰ ਤੋਂ, ਗਧੇ ਤੋਂ ਮੇਟ ਕਰਾਉਂਦੇ ਆ, ਉਹਦੇ ਨਾਲ ਖੱਚਰ ਪੈਦਾ ਹੁੰਦੀ ਆ, ਉਹਨਾਂ ਦੀ ਪਸੰਦੀਦਾ ਉਹ ਆ।
ਹਾਂਜੀ। ਹੂੰ। ਹਾਂਜੀ। ਠੀਕ ਹੈ। ਹਾਂਜੀ।
ਜਿਵੇਂ ਹੁਣ ਮੇਰੀ ਗੱਲ ਕਰਦੇ ਹੋ ਤੁਸੀਂ, ਮਤਲਬ ਮੇਰਾ ਪਰਪਜ਼ ਆ ਵੀ ਮੈਨੂੰ ਇਹ ਆ ਵੀ ਮੇਰੇ ਘਰੇ ਇਹ ਸ਼ਿੰਗਾਰ ਆ, ਅਤੇ ਸ਼ਿੰਗਾਰ ਦਾ ਮਤਲਬ ਵੀ ਹੁਣ ਇਹਦੇ ਵਿੱਚ ਨਸਲਾਂ ਕਈ ਆ ਜਾਂਦੀਆਂ ਨੇ, ਜਿਹੜੀਆਂ ਸੋਹਣੀਆਂ ਲੱਗਦੀਆਂ ਨੇ ਇੰਡੀਆ ਦੀਆਂ, ਜਿਹੜੀਆਂ ਬਿਊਟੀਫੁੱਲ ਮੈਨੂੰ ਕਿ ਚੱਲ ਆਪਾਂ ਕਹਿ ਸਕਦੇ ਖੂਬਸੂਰਤ ਜਿਹੜੀਆਂ ਨਸਲਾਂ ਨੇ, ਉਹ ਤਿੰਨ ਕੁ ਨੇ।
ਹਾਂਜੀ। ਠੀਕ ਹੈ। ਹੂੰ, ਜਿਹੜੀਆਂ ਦੇਖਣ ਨੂੰ ਸੋਹਣੀਆਂ ਲੱਗਦੀਆਂ ਜੀ। ਹਾਂਜੀ। ਹਾਂਜੀ, ਠੀਕ ਹੈ।
ਇੱਕ ਤਾਂ ਮਤਲਬ ਤਿੰਨ ਚਾਰ ਨੇ ਜਾਣੀ ਕਿ, ਇੱਕ ਤਾਂ ਪੰਜਾਬ ਬਰੀਡ ਹੋ ਗਈ, ਪੰਜਾਬ ਦੀ ਲਾਈਨ ਹੋ ਗਈ, ਜਿਨ੍ਹਾਂ ਦਾ ਕੱਦ ਕਾਠ ਬਹੁਤ ਲੰਬਾ ਅਤੇ ਮੋਟੇ ਭਾਰੀ ਸੁੰਮ ਆ, ਠੀਕ ਆ।
ਹੂੰ। ਠੀਕ ਹੈ। ਹੂੰ।
ਇੱਕ ਹੋ ਗਈ ਸਿੰਧੀ, ਹਾਂ ਸਿੰਧੀ ਵੀ ਸੋਹਣੇ ਘੋੜੇ ਆ, ਚਾਲ ਲਈ ਮੰਨੇ ਜਾਂਦੇ ਆ।
ਸਿੰਧੀ। ਠੀਕ ਹੈ। ਹਾਂਜੀ ਹਾਂ।
ਇੱਕ ਮਾਰਵਾੜੀ ਹੋ ਗਏ, ਜਿਨ੍ਹਾਂ ਦੇ ਕੰਨ ਐ ਮਿਲਦੇ ਆ ਅਤੇ ਫੇਸ ਬਿਊਟੀ ਬਹੁਤ ਆ, ਸ਼ਾਈਨਿੰਗ ਬਹੁਤ ਆ।
ਹਾਂਜੀ। ਠੀਕ ਹੈ।
ਅਤੇ ਇੱਕ ਹੋ ਗਏ ਕਾਠਿਆਵਾੜੀ।
ਹਾਂਜੀ।
ਇਹ ਚਾਰੇ ਨਸਲਾਂ ਨੇ, ਪਰ ਮੈਨੂੰ ਜਿਹੜਾ ਸ਼ੌਂਕ ਆ ਉਹ ਪੰਜਾਬ ਨਸਲ ਦਾ।
Punjab ਨਸਲ।
Punjab ਨਸਲ ਅਤੇ ਮਾਰਵਾੜੀ ਨਸਲ ਅੱਜ ਕੱਲ੍ਹ ਮਿਕਸ ਜਿਹੀ ਹੋ ਚੁੱਕੀ ਹੈ।
ਮਿਕਸ ਹੋ ਚੁੱਕੀਆਂ ਨੇ।
ਹਾਂ।
ਠੀਕ ਹੈ। ਅੱਗੇ ਆਪਾਂ ਇਹਦੀ ਦੇਖਭਾਲ ਵੱਲ ਆਵਾਂਗੇ ਜੀ।
ਹੂੰ।
ਇਹਨਾਂ ਦਾ ਸੰਤੁਲਿਤ ਖਾਣਾ ਕੀ ਹੈ? ਜਿਵੇਂ ਇਹਦੇ ਬਾਰੇ ਬਹੁਤ ਵਹਿਮ ਭਰਮ ਨੇ ਵੀ ਐਂ ਨਾ ਕਰੋ, ਐਂ ਹੋ ਜੂ, ਐਂ ਨਾ ਕਰੋ।
ਹਾਂ, ਇਹ ਬਹੁਤਾ ਬਹੁਤਾ ਤੁਹਾਡਾ ਕਮਾਲ ਦਾ ਸਵਾਲ ਹੈ।
ਇਹ ਸੰਤੁਲਿਤ ਖੁਰਾਕ। ਹਾਂਜੀ।
ਮੈਂ ਆਪਣੇ ਚੈਨਲ 'ਤੇ ਵੀਡੀਓ ਪਾਉਂਦਾ ਰਹਿੰਦਾ ਡਾਈਟ ਦੀਆਂ, ਅਤੇ ਜੇ ਹੋ ਸਕਿਆ ਤੁਸੀਂ ਉਹ ਕਿਤਾਬਾਂ ਦਾ ਸ਼ੋਟ ਲੈ ਲਿਓ, ਉਹਦੇ ਵਿੱਚ ਡਾਈਟ ਦੀਆਂ, ਨਿਊਟ੍ਰੀਸ਼ਨ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ।
ਹਾਂਜੀ। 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 ਹਾਂਜੀ।
ਮੈਨੂੰ ਮੇਨ ਸ਼ੌਂਕ ਤਾਂ ਮੈਨੂੰ ਪੜ੍ਹਨ ਦਾ ਹੀ ਆ।
ਠੀਕ ਹੈ।
ਹਾਂ, ਜਦੋਂ ਵੀ ਮੈਨੂੰ ਫਰੀ ਹੁੰਦਾ ਬਸ ਮੈਨੂੰ ਇਹੀ ਹੁੰਦਾ ਵੀ ਮੈਨੂੰ ਲੱਗਦਾ ਹੀ ਇਹ ਹੈ ਵੀ ਬੰਦਾ ਬਣਿਆ ਹੀ ਸਿੱਖਣ ਲਈ ਆ।
ਹਾਂਜੀ, ਅੱਜ ਕੱਲ੍ਹ ਮਤਲਬ ਤੁਸੀਂ ਆਪਣੇ ਕਿੱਤੇ ਨਾਲ ਕਿਤਾਬਾਂ ਪੜ੍ਹ ਰਹੇ ਹੋ ਜਿਹੜੀਆਂ ਜਿਵੇਂ ਘੋੜੇ ਦੇ ਤੁਸੀਂ।
ਕਿੱਤਾ ਤਾਂ ਮੇਰਾ ਸੈਕੰਡਰੀ ਆ।
ਠੀਕ ਹੈ।
ਜਦੋਂ ਮੈਂ ਫਰੀ ਹੁੰਦਾ ਤਾਂ ਮੈਨੂੰ ਬਸ ਇਸੇ ਚੀਜ਼ ਦਾ ਸ਼ੌਂਕ ਆ ਵੀ ਮੈਨੂੰ ਬਸ ਪੜ੍ਹਨ ਦਾ ਹੀ ਆ।
ਹਾਂਜੀ। ਠੀਕ ਹੈ।
ਮਤਲਬ ਹੁਣ ਤਾਂ ਚਲੋ ਆਡੀਓ ਬੁੱਕ ਆ ਗਈਆਂ, ਅੱਜ ਵੀ ਮੈਂ 8-10 ਕਿਤਾਬਾਂ ਡੇਲੀ ਸੁਣਦਾ।
ਹਾਂਜੀ ਹਾਂਜੀ। ਠੀਕ ਹੈ।
ਪਤਾ ਨਹੀਂ ਇਹ ਨਸ਼ਾ ਹੁੰਦਾ, ਮੈਨੂੰ ਲੱਗਦਾ ਸ਼ਾਇਦ ਪਾਗਲਪਨ ਹੁੰਦਾ ਹੋਊਗਾ, ਪਰ ਮੈਨੂੰ ਲੱਗਦਾ ਵੀ ਬੰਦਾ ਇੱਥੇ ਸਿੱਖਣ ਲਈ ਹੋਇਆ, ਸਿੱਖਣ ਲਈ ਹੀ ਆਇਆ ਬੰਦਾ, ਇੱਥੇ ਸਿੱਖਣ ਲਈ ਹੀ ਆਇਆ।
ਹਾਂਜੀ ਹਾਂਜੀ। ਨਹੀਂ, ਵਧੀਆ ਗੱਲ ਹੈ ਜੀ, ਬੰਦਾ ਅਪਡੇਟ ਹੁੰਦਾ ਰਹਿੰਦਾ ਨਾਲ। ਹਾਂਜੀ ਹਾਂਜੀ ਹਾਂਜੀ
ਮਤਲਬ ਹੋਰ ਕੋਈ ਪ੍ਰਜਾਤੀ ਨਹੀਂ, ਉਹ ਮਤਲਬ ਸ਼ਿਕਾਰ ਦੇ ਹੁਨਰ ਸਿੱਖਦੀ ਹੋਊਗੀ, ਜਿਹੜਾ ਬੌਧਿਕ ਗਿਆਨ ਆ ਆਹ, ਇਹ ਮਤਲਬ ਪੜ੍ਹਨ ਵਾਲਾ ਜਾਂ ਹੋਰ, ਇਹ ਮੈਨੂੰ ਲੱਗਦਾ ਇਕੱਲਾ ਬੰਦੇ ਦੇ ਹਿੱਸੇ ਆਇਆ।
ਹਾਂਜੀ ਹਾਂਜੀ ਹਾਂਜੀ
ਅਤੇ ਮਤਲਬ ਸੰਤੁਲਿਤ ਖੁਰਾਕ ਇਹਦੀ ਬਹੁਤ ਥੋੜ੍ਹੀ ਆ, ਗਰੇਜਿੰਗ ਐਨੀਮਲ ਆ।
ਹਾਂਜੀ।
ਜੇ ਇਹ 18 ਘੰਟੇ ਗਰੇਜਿੰਗ ਕਰਦਾ, ਖੁੱਲ੍ਹੇ ਪੈਸਚਰ ਨੇ, ਖੁੱਲ੍ਹੇ ਘਾਹ ਦੇ ਮੈਦਾਨ ਨੇ, ਫਿਰ ਤਾਂ ਤੁਸੀਂ ਇਹਨੂੰ ਦਾਣਾ ਚਾਹੇ ਪਾਓ ਹੀ ਨਾ।
ਹੂੰ। ਹਾਂਜੀ ਹਾਂਜੀ ਹਾਂਜੀ
ਅਤੇ ਇਹਨੂੰ ਜਿਹੜੇ ਕਾਰਬੋਹਾਈਡਰੇਟ ਨੇ, ਮਤਲਬ ਇਹਦੇ ਤਿੰਨ ਚੀਜ਼ਾਂ ਇਹਦੀ ਡਾਈਟ ਦੇ ਵਿੱਚ ਮੇਨ ਦੇਖੀਆਂ ਜਾਂਦੀਆਂ ਨੇ, ਪ੍ਰੋਟੀਨ, ਫੈਟ ਅਤੇ ਫਾਈਬਰ।
ਹਾਂਜੀ। ਠੀਕ ਹੈ।
ਜਿਹੜਾ ਇਹਨੂੰ ਚਾਰਾ ਉਹ ਫਾਈਬਰ ਵਿੱਚ ਚਾਹੀਦਾ, ਅਤੇ ਜਿਹੜਾ ਗ੍ਰੇਨ ਆ, ਗ੍ਰੇਨ ਦੇ ਵਿੱਚ ਇਹਨੂੰ ਮੈਂ ਤੁਹਾਨੂੰ ਮੋਟਾ ਜਿਹਾ ਦੱਸ ਦਿੰਦਾ, ਬਾਕੀ ਜੇ ਕਿਸੇ ਸੱਜਣ ਨੇ ਦੇਖਣੀ ਹੋਊਗੀ, ਲਗਭਗ ਘੋੜਿਆਂ ਵਾਲੇ ਸੱਜਣ ਤਾਂ ਜਾਣਦੇ ਹੀ ਆ ਸਾਰੇ ਪੇਜ ਨੂੰ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਹਾਂ, ਅਤੇ ਇਹਦੇ 'ਚ ਜਿਹੜੀ ਪ੍ਰੋਟੀਨ ਆ ਉਹ 11 ਤੋਂ ਲੈ ਕੇ 16% ਤੱਕ ਚਾਹੀਦੀ ਹੁੰਦੀ ਹੈ, ਅਕੋਰਡਿੰਗ ਟੂ ਬਾਡੀ ਵਰਕ।
ਠੀਕ ਹੈ। ਹਾਂਜੀ
ਜੇ ਤੁਸੀਂ ਉਹਨੂੰ ਤੋਰਦੇ ਹੋ ਘੋੜੇ ਨੂੰ, ਮਤਲਬ ਰਾਈਡਿੰਗ ਕਰਦੇ ਹੋ, ਜਿਹੇ ਜਿਹੇ ਪਰਪਜ਼ ਨਾਲ, ਇੱਕ ਤਾਂ ਹੁੰਦਾ ਵੈਸੇ ਸ਼ੌਂਕੀਆ ਗੇੜਾ ਦੇਣਾ, ਇੱਕ ਹੁੰਦਾ ਤੁਸੀਂ ਉਹਨੂੰ ਭਜਾਉਂਦੇ ਹੋ, ਰੇਸਾਂ 'ਚ ਯੂਜ਼ ਕਰਦੇ ਹੋ, ਫਿਰ ਉਹਨੂੰ ਪ੍ਰੋਟੀਨ ਜ਼ਿਆਦਾ ਚਾਹੀਦੀ ਹੈ ਕਿਉਂਕਿ ਮਸਲ ਡਿਵੈਲਪਮੈਂਟ ਦੀ ਜ਼ਿਆਦਾ ਲੋੜ ਹੁੰਦੀ ਹੈ।
ਹਾਂਜੀ ਹਾਂਜੀ। ਹੂੰ। ਹਾਂਜੀ। ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਡਾਇਟ ਬਦਲਦੀ ਹੈ।
ਹਾਂ, ਰਿਕੁਆਇਰਮੈਂਟ 11 ਤੋਂ ਲੈ ਕੇ 16 ਤੱਕ।
ਹਾਂਜੀ
ਅਤੇ ਜਿਹੜੀ ਫਾਈਬਰ ਆ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਭੁਲੇਖਾ ਵੀ ਘੋੜੇ ਨੂੰ ਬਹੁਤ ਸਾਰੀ ਫਾਈਬਰ ਚਾਹੀਦੀ ਹੈ, ਪਰ ਜਿਹੜੀ ਗ੍ਰੇਨ ਦੇ ਵਿੱਚ ਫਾਈਬਰ ਆ ਨਾ, ਜਿਹੜੀ ਤੁਸੀਂ ਫੀਡ ਦੇ ਰੂਪ ਦੇ ਵਿੱਚ, ਫੀਡ ਤੋਂ ਭਾਵ ਤਾਂ ਚਲੋ ਸਾਰਾ ਕੁਛ ਹੀ ਆ ਗਿਆ, ਜਿਹੜੀ ਗ੍ਰੇਨ ਫੀਡ ਦਿੰਦੇ ਹੋ ਤੁਸੀਂ, ਜਿਹਨੂੰ ਆਪਾਂ ਦਾਣਾ ਕਹਿ ਦਿੰਦੇ ਹਾਂ, ਉਹ 'ਚ ਘੋੜੇ ਨੂੰ ਫਾਈਬਰ ਸਿਰਫ 5% ਚਾਹੀਦੀ ਹੁੰਦੀ ਆ।
ਹਾਂਜੀ ਹਾਂਜੀ।
ਅਤੇ ਕੁਛ ਭਰਾ ਗਲਤ ਕਰਦੇ, ਚੋਕਰ ਘੋੜਿਆਂ ਦੀ ਖੁਰਾਕ ਨਹੀਂ ਹੁੰਦੀ, ਚੋਕਰ ਕਦੇ ਨਹੀਂ ਪਾਉਣਾ ਚਾਹੀਦਾ ਘੋੜੇ ਨੂੰ, ਕਿਉਂਕਿ ਚੋਕਰ, ਹੁਣ ਤੁਹਾਡੀ ਵੀਡੀਓ ਨਾ ਲੰਬੀ ਹੋ ਜਾਵੇ, ਅਤੇ ਚੋਕਰ ਹੁੰਦਾ ਨੋਨ ਡਾਈਜੈਸਟੇਬਲ ਕਾਰਬੋਹਾਈਡਰੇਟ, ਜਿਹੜੀ ਫਾਈਬਰ ਹੁੰਦੀ ਆ।
ਅੱਛਾ ਜੀ। ਠੀਕ ਹੈ। ਠੀਕ ਹੈ। ਫਾਈਬਰ ਉੱਦਾਂ ਹੀ ਨਿਕਲ ਜਾਂਦਾ ਯਾਨੀ ਕਿ ਉਹ।
ਹਾਂ, ਮਤਲਬ ਉਹਦਾ ਕੰਮ ਸਿਰਫ ਇੰਨਾ ਹੁੰਦਾ, ਜਿਹੜੀ ਚੀਜ਼ ਬਾਡੀ ਦੇ ਵਿੱਚ ਜਿਹੜੇ ਵਿਟਾਮਿਨ ਮਿਨਰਲ ਟੁੱਟੇ ਨੇ ਉਹਨਾਂ ਨੂੰ ਡਿਸਟਰੀਬਿਊਟ ਕਰਨਾ ਬਾਡੀ 'ਚ।
ਠੀਕ ਹੈ।
ਠੀਕ ਹੈ, ਜੇ ਤੁਸੀਂ ਜ਼ਿਆਦਾ ਫਾਈਬਰ ਰਿਚ ਪਾਓਗੇ ਨਾ, ਅਤੇ ਹੁਣ ਜ਼ਿਆਦਾ ਡਿਟੇਲ 'ਚ ਚਲੀ ਜਾਊਗੀ ਵੀਡੀਓ ਫਿਰ ਤੁਹਾਡੀ।
ਹਾਂਜੀ ਹਾਂਜੀ।
ਇਹਦਾ ਡਾਈਜੈਸਟਿਵ ਸਿਸਟਮ ਹੁੰਦਾ ਉਹ ਦੋ ਭਾਗਾਂ 'ਚ ਵੰਡਿਆ ਹੁੰਦਾ।
ਹੂੰ। ਠੀਕ ਹੈ।
ਜਿਹੜਾ ਫਾਈਬਰ ਮਤਲਬ ਗ੍ਰੇਨ ਇਹਦੀ ਵੱਡੀ ਆਂਤ 'ਚ ਚਲਿਆ ਗਿਆ, ਉਹ ਇਹਨੂੰ ਐਸੀਡੋਸਿਸ ਕਰਦਾ, ਜਿਹਦੇ ਕਰਕੇ ਇਹਨੂੰ ਪੈਰਾਂ ਦੀ ਦਿੱਕਤ ਆਉਂਦੀ ਹੈ।
ਹਾਂਜੀ। ਠੀਕ ਹੈ।
ਫਾਈਬਰ ਸਿਰਫ ਇਹਨੂੰ 5% ਚਾਹੀਦੀ ਹੁੰਦੀ ਹੈ ਅਤੇ ਫੈਟ ਇਹਨੂੰ 3% ਚਾਹੀਦੀ ਹੈ ਡਾਈਟ ਦੇ ਵਿੱਚ।
ਠੀਕ ਹੈ।
ਅਤੇ ਉਹ ਜਿਹੜਾ ਫੀਡ ਵਾਲਾ ਫਾਰਮੂਲਾ ਉਹ ਮੈਂ ਸ਼ੇਅਰ ਕਰਦਾ ਰਹਿੰਦਾ, ਬਾਕੀ ਬਹੁਤ ਸਾਰੇ ਸੱਜਣਾਂ ਦੀਆਂ ਫੀਡਾਂ ਨੇ ਜਿਹੜੀਆਂ ਉਹ ਆਉਂਦੀਆਂ ਵੀ ਨੇ, ਹੈ ਨਾ।
ਠੀਕ ਹੈ ਜੀ। ਹਾਂਜੀ ਹਾਂਜੀ
ਹਾਂ, ਮਤਲਬ ਇਹ ਤਾਂ ਇਹਦੀ ਡਾਈਟ ਦਾ ਹੋ ਗਿਆ, 11 ਤੋਂ 16 ਪ੍ਰੋਟੀਨ ਹੋ ਗਿਆ, 5% ਫਾਈਬਰ ਹੋ ਗਿਆ ਅਤੇ 3% ਫੈਟ ਹੋ ਗਿਆ।
ਹਾਂਜੀ। ਠੀਕ ਹੈ। ਇੱਕ ਆਪਣੇ ਲਈ ਹੋਰ ਸਵਾਲ ਆਏ ਨੇ ਜੀ ਘੋੜੇ ਦੇ ਵਿਵਹਾਰ ਬਾਰੇ। ਜਿਵੇਂ ਘੋੜੇ ਨੂੰ ਜੀ ਸਿਖਲਾਈ, ਡਾਕਟਰ ਸਾਹਿਬ, ਜਿਵੇਂ ਸਿਖਲਾਈ ਦੇਣਾ, ਮਤਲਬ ਉਹਦੇ ਬਾਰੇ ਮਹੱਤਵਪੂਰਨ ਗੱਲਾਂ ਕੀ ਨੇ ਤੇ ਘੋੜੇ ਨੂੰ ਮਤਲਬ ਕਿਵੇਂ ਸਮਝਣਾ ਜਾਂ ਨਿਯੰਤਰਣ ਕਰ ਸਕਦੇ ਆਪਾਂ?
ਹਾਂ ਹਾਂ, ਦੇਖੋ, ਇਹਦੇ 'ਤੇ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਆ, ਠੀਕ ਹੈ।
ਹਾਂਜੀ।
ਕਈ ਕਹਿੰਦੇ ਆ ਵੀ ਸਖਤੀ ਨਾਲ ਪੇਸ਼ ਆ ਕੇ ਆਉਂਦਾ ਘੋੜਾ।
ਹਾਂਜੀ।
ਇਹ ਅਸਲ ਵਿੱਚ ਘੋੜੇ ਦਾ ਨਾ ਜਿਹੜਾ ਵਿਵਹਾਰ ਆ ਜਾਂ ਸਿਖਾਉਣਾ ਹੈਗਾ ਤੁਸੀਂ ਆਪਦੀ ਲੋੜ ਮੁਤਾਬਕ।
ਹਾਂਜੀ। ਹਾਂਜੀ। ਠੀਕ ਹੈ।
ਤੁਸੀਂ ਉਹਨੂੰ ਤੋਰਨਾ ਤਾਂ ਉਹੋ ਜਿਹੀ ਚਾਲ ਸਿਖਾ ਲਓਗੇ, ਠੀਕ ਹੈ।
ਹਾਂਜੀ।
ਵਿਵਹਾਰ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਬਦਲਦਾ ਬਹੁਤ ਆ।
ਠੀਕ ਹੈ।
ਕਿਉਂ ਬਦਲਦਾ? ਇਹ ਹੈਗਾ ਇੱਕ ਸੋਸ਼ਲ ਐਨੀਮਲ।
ਹਾਂਜੀ।
ਸੋਸ਼ਲ ਐਨੀਮਲ ਤੋਂ ਭਾਵ ਕਿ ਇਹ ਪਰਿਵਾਰ ਦੇ ਵਿੱਚ ਰਹਿਣ ਵਾਲਾ ਜਾਨਵਰ ਆ।
ਠੀਕ ਹੈ।
ਜੇ ਜੰਗਲ 'ਚ ਵੀ ਰਹਿੰਦਾ ਤਾਂ ਇਹ ਝੁੰਡ 'ਚ ਰਹਿੰਦਾ, ਠੀਕ ਹੈ।
ਝੁੰਡ 'ਚ ਰਹਿੰਦਾ।
ਜੇ ਤੁਸੀਂ ਇਹਨੂੰ ਇਕੱਲਾ ਛੱਡੋਗੇ ਫਿਰ ਇਹ ਚਿੜਚਿੜਾ ਹੋ ਜਾਂਦਾ, ਫਿਰ ਇਹ ਵੱਢਦਾ ਵੀ ਹੈ, ਲੱਤ ਵੀ ਮਾਰਦਾ, ਮੂਹਰਲੀ ਵੀ ਮਾਰਦਾ, ਮਗਰਲੀ ਵੀ ਮਾਰਦਾ, ਬੁਰਕ ਵੀ ਵੱਢਦਾ।
ਹਾਂਜੀ। ਠੀਕ ਹੈ। ਹਾਂਜੀ। ਹੂੰ। ਠੀਕ। ਹਾਂਜੀ।
ਉਹਦੇ 'ਚ ਇਹ ਆ ਵੀ ਤੁਸੀਂ ਇਹਦੇ ਨਾਲ ਵਿਵਹਾਰ ਕਿਹੋ ਜਿਹਾ ਕਰਦੇ ਹੋ।
ਹਾਂਜੀ।
ਜੇ ਤੁਸੀਂ ਇਹਨੂੰ ਪਿਆਰ ਨਾਲ ਰੱਖੋਗੇ, ਮਤਲਬ ਆਪਦਾ ਫੈਮਿਲੀ ਦਾ ਮੈਂਬਰ ਬਣਾ ਕੇ ਰੱਖੋਗੇ, ਫਿਰ ਇਹਦਾ ਵਿਵਹਾਰ ਬਹੁਤ ਚੰਗਾ, ਠੀਕ ਹੈ, ਰਚ ਮਿਚ ਜਾਂਦਾ।
ਹਾਂਜੀ। ਹਾਂਜੀ। ਤੁਹਾਡੇ 'ਚ ਰਚ ਮਿਚ ਜਾਂਦਾ ਫਿਰ।
ਅਤੇ ਦੂਸਰੀ ਗੱਲ ਇਹ ਵੀ ਨਹੀਂ ਵੀ ਜੇ ਤੁਸੀਂ ਇਹ ਤੋਂ ਕੰਮ ਲਓਗੇ ਤਾਂ ਇਹ ਚਿੜਚਿੜਾ ਹੋ ਜਾਊਗਾ।
ਹਾਂਜੀ। ਠੀਕ ਹੈ।
ਜੇ ਤੁਸੀਂ ਇਹ ਤੋਂ ਕੰਮ ਲਓਗੇ ਫਿਰ ਇਹ ਤੁਹਾਡੇ ਬਰਾਬਰ ਦਾ ਸਾਥੀ ਹੋ ਕੇ ਚੱਲੂਗਾ।
ਠੀਕ ਹੈ।
ਫਿਰ ਇਹਨੂੰ ਪਤਾ ਲੱਗ ਜਾਂਦਾ ਵੀ ਮੇਰਾ ਕੰਮ ਇਹ ਆ, ਮੇਰਾ ਮਾਲਕ ਮੇਰਾ ਡੋਮੀਨੇਟ ਕਰਦਾ।
ਇਹ ਹੈ। ਹਾਂਜੀ।
ਮਤਲਬ ਜੇ ਤੁਸੀਂ ਸਪੋਜ਼ ਕਰੋ ਅੱਜ ਉਹਨੂੰ ਕਾਬੂ ਕਰਨ ਫੜਨ ਲੱਗ ਗਏ, ਅੱਜ ਉਹਨੇ ਤੁਹਾਨੂੰ ਡਰਾ ਲਿਆ, ਫਿਰ ਉਹ ਕੱਲ੍ਹ ਨੂੰ ਤੁਹਾਡੇ ਤੋਂ ਫੜਾਈ ਨਹੀਂ ਖਾਂਦਾ।
ਹਾਂਜੀ। ਹੂੰ। ਠੀਕ ਹੈ।
ਸਮਝੇ ਗੱਲ? ਇਹਦੇ ਨਾਲ ਤੁਸੀਂ ਮਿੱਤਰਤਾ ਵੀ ਰੱਖਣੀ ਆ।
ਹੂੰ।
ਇਹ ਇੱਕ ਉਹੋ ਜਿਹੇ ਨੌਜਵਾਨ ਪੁੱਤ ਵਰਗਾ ਵੀ ਜਿਹੜਾ ਬਾਗੀ ਵੀ ਹੋ ਸਕਦਾ ਅਤੇ ਤੁਹਾਡੇ ਕਹਿਣੇ 'ਚ ਵੀ ਰਹਿ ਸਕਦਾ। ਉਹ ਰੱਖਣਾ ਕਿਵੇਂ, ਉਹ ਤੁਹਾਡੇ 'ਤੇ ਡਿਪੈਂਡ ਕਰਦਾ।
ਠੀਕ ਹੈ। ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਠੀਕ ਹੈ। ਹਾਂ। ਆਪਣਾ ਜੀ ਘੋੜਿਆਂ ਦਾ ਇਤਿਹਾਸਿਕ ਜਿਵੇਂ ਉਪਯੋਗ ਨੇ ਜਿਹੜੇ, ਚਲੋ ਇਤਿਹਾਸਿਕ ਆ ਗਏ ਹੈ ਨਾ, ਜਿਵੇਂ ਖੇਡਾਂ।
ਇਤਿਹਾਸਿਕ ਮੈਂ ਤੁਹਾਨੂੰ ਦੱਸ ਦਿੰਦਾ, ਘੋੜਾ ਅੱਜ ਤੋਂ ਬਹੁਤ 5000 ਸਾਲ ਪਹਿਲਾਂ ਜਾਣੀ ਘੋੜਾ ਪਹਿਲਾਂ ਜੰਗਲ ਦੇ ਵਿੱਚ ਹੁੰਦਾ ਸੀ।
ਹਾਂਜੀ। ਹਾਂਜੀ।
ਇਹਦਾ ਕੱਦ ਹੁੰਦਾ ਸੀ ਲੂੰਬੜੀ ਜਿੱਡਾ,
ਅੱਛਾ, ਛੋਟੇ ਕੱਦ ਦੇ ਹੁੰਦੇ ਸੀ।
ਇੰਨੇ ਕੱਦ ਹੁੰਦਾ ਸੀ। ਅੱਜ ਵੀ ਹੈਗੇ ਇੰਨੇ ਇੰਨੇ ਘੋੜੇ।
ਠੀਕ ਹੈ, ਹੈਗੇ, ਹਾਂਜੀ।
ਅਤੇ ਇਹਦੇ ਹੂਫ ਨਹੀਂ ਸੀ ਹੁੰਦਾ, ਇਹਦੇ ਨੌਂਦਰਾਂ ਹੁੰਦੀਆਂ ਸੀ।
ਠੀਕ ਹੈ।
ਉਹਦੇ ਨਿਸ਼ਾਨ ਅੱਜ ਵੀ ਇਹਦੀਆਂ ਲੱਤਾਂ 'ਤੇ ਮਿਲਦੇ ਨੇ, ਤੁਹਾਨੂੰ ਮੈਂ ਦਿਖਾ ਦੂੰਗਾ ਆਪਣੇ ਵਾਲੀ ਘੋੜੀ ਦੇ ਵੀ।
ਅੱਛਾ। ਅੱਛਾ। ਠੀਕ ਹੈ।
ਅਤੇ ਹੌਲੀ ਹੌਲੀ ਜਿਵੇਂ ਮਤਲਬ ਮਨੁੱਖ ਬਾਂਦਰ ਤੋਂ ਸਿੱਧਾ ਹੋ ਗਿਆ, ਉਵੇਂ ਇਹ ਵਿਕਸਿਤ ਹੁੰਦਾ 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 ਵੱਡਾ ਹੋ ਗਿਆ।
ਹਾਂਜੀ।
ਅਤੇ ਘੋੜਾ ਇੱਕ ਐਸਾ ਐਨੀਮਲ ਆ ਜਿਹਨੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਅਹਿਮ ਰੋਲ ਅਦਾ ਕੀਤਾ।
ਟਰਾਂਸਪੋਰਟੇਸ਼ਨ 'ਚ ਵੀ ਹੋਰ ਵੀ।
ਟਰਾਂਸਪੋਰਟੇਸ਼ਨ 'ਚ ਨਹੀਂ ਕਹਿ ਸਕਦੇ ਆਪਾਂ, ਸਪੀਡ ਦੇ ਵਿੱਚ।
ਅੱਛਾ। ਠੀਕ ਹੈ।
ਮਨੁੱਖ ਦੀ ਜਦੋਂ ਸਪੀਡ ਇਹਨੇ ਚਾਰ, ਮਤਲਬ ਮਨੁੱਖ ਨਾਲੋਂ 4 ਗੁਣਾ ਸਪੀਡ ਕੀਤੀ, ਤਾਂ ਉਹ ਪਹਿਲਾ ਹਥਿਆਰ ਕੁਦਰਤ ਨੇ ਮਨੁੱਖ ਨੂੰ ਘੋੜਾ ਹੀ ਦਿੱਤਾ ਸੀ।
ਠੀਕ ਹੈ।
ਜਦੋਂ ਇਹ ਪਾਲਤੂ ਬਣਿਆ, ਫਿਰ ਮਨੁੱਖ ਜਿਹੜਾ ਮੰਨ ਕੇ ਚਲੋ ਵੀ ਬਹੁਤ ਤੇਜ਼ ਹੋ ਗਿਆ।
ਹਾਂਜੀ।
ਜਿਵੇਂ ਹੁਣ ਆਪਾਂ ਕਹਿ ਲਈਏ ਨਾ ਵੀ ਗੱਡੇ ਤੋਂ ਗੱਡੀ ਅਤੇ ਗੱਡੀ ਤੋਂ ਹਵਾਈ ਜਹਾਜ਼, ਇੰਨਾ ਡਿਫਰੈਂਸ ਇਹ ਮਨੁੱਖ ਦੀ ਜ਼ਿੰਦਗੀ 'ਚ ਲੈ ਕੇ ਆਇਆ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਅਤੇ ਘੋੜੇ ਦਾ ਬਹੁਤ ਮਹੱਤਵ ਹੈ ਮਨੁੱਖ ਦੀ ਜ਼ਿੰਦਗੀ ਦੇ ਵਿੱਚ।
ਹਾਂਜੀ।
ਤਾਂ
ਇੱਕ ਜੇ ਆਪਣਾ ਘੋੜਿਆਂ ਨਾਲ ਕੰਮ ਕਰਨ ਦੌਰਾਨ ਤੁਹਾਨੂੰ ਸਭ ਤੋਂ ਜਿਹੜੀ ਯਾਦਗਾਰੀ ਗੱਲ ਹੈ ਕੋਈ?
ਯਾਦਗਾਰੀ ਗੱਲ ਤਾਂ ਬ੍ਰਦਰ ਇਹ ਇੱਦਾਂ ਹੈ ਨਾ ਵੀ ਘੋੜਾ ਜਿਹੜਾ ਇਹਦਾ ਦਿਮਾਗ ਹੈ, ਮਤਲਬ ਜਿਵੇਂ ਹੁਣ ਮਨੁੱਖ ਦਾ ਦਿਮਾਗ ਹੈ 14 ਗ੍ਰਾਮ ਦਾ ਮੰਨਦੇ ਹਾਂ ਆਪਾਂ, ਪਹਿਲਾਂ ਜਦੋਂ ਵਿਕਸਿਤ ਹੋਇਆ ਉਦੋਂ 4 ਤੋਂ 5 ਗ੍ਰਾਮ ਦਾ ਹੁੰਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਘੋੜੇ ਦਾ ਜਿਹੜਾ ਮਾਈਂਡ ਆ ਉਹ ਮਨੁੱਖ ਤੋਂ ਬਾਅਦ ਦੂਜਾ ਮਾਈਂਡ ਆ ਜਿਹੜਾ ਵਿਕਸਿਤ ਆ।
ਠੀਕ ਹੈ।
ਸਮਝ ਮੈਨੂੰ ਲੱਗਦਾ ਤੁਹਾਡੇ ਪਕੜ 'ਚ ਆਈ ਹੋਣੀ ਹੈ ਗੱਲ ਵੀ ਜਿੰਨਾ ਮਨੁੱਖ ਦਾ ਦਿਮਾਗ ਕੰਮ ਕਰਦਾ, ਜਿਹੜਾ ਉਦੋਂ ਬਾਅਦ ਸਮਝਦਾਰ ਜਾਨਵਰ ਆਉਂਦਾ ਉਹ ਘੋੜਾ।
ਮਤਲਬ ਜਿਹੜਾ ਬੰਦੇ ਦੇ। ਹਾਂਜੀ ਹਾਂਜੀ। ਠੀਕ ਹੈ। ਉਹ ਘੋੜਿਆਂ ਵੀ ਉਹਨਾਂ ਵਿਕਸਿਤ ਕੀਤਾ।
ਇਹ ਤੁਹਾਡੀ ਫੀਲਿੰਗ ਵੀ ਸਮਝਦਾ, ਇਹ ਮਾਲਕ ਦਾ ਦੁੱਖ ਵੀ ਸਮਝਦਾ।
ਠੀਕ ਹੈ।
ਜੇ ਤੁਹਾਡੀ ਜੇਬ 'ਚ ਪੈਸੇ ਨਹੀਂ ਤਾਂ ਇਹਨੇ ਦਾਣੇ ਨੂੰ ਰਿੰਗਣਾ ਨਹੀਂ, ਉਹਨੂੰ ਪਤਾ ਲੱਗ ਜਾਂਦਾ ਵੀ ਅੱਜ ਇਹਦੇ ਕੋਲੇ ਮਤਲਬ ਮੇਰੇ ਦਾਣਾ ਲਿਆਉਣ ਜੋਗੇ ਪੈਸੇ ਨਹੀਂ, ਫਿਰ ਚਾਹੇ ਸੁੱਕਾ ਘਾਹ ਪਾ ਦੀ ਇਹਨੂੰ, ਫਿਰ ਉਹ ਵੀ ਖਾ ਲੂਗਾ ਇਹ।
ਹੂੰ। ਠੀਕ ਹੈ। ਹੂੰ। ਠੀਕ ਹੈ। ਠੀਕ ਹੈ।
ਸਮਝੋ ਗੱਲ? ਮਤਲਬ ਇਹ ਬਹੁਤ ਸਮਝਦਾਰ ਜਾਨਵਰ ਆ। ਇਹਨੂੰ ਇਹ ਵੀ ਪਤਾ ਮਤਲਬ ਵੀ ਇਹ ਘਰ ਦਾ ਮਾਲਕ ਹੈ।
ਹਾਂਜੀ।
ਹੁਣ ਜਿਵੇਂ ਮੇਰਾ ਬੇਟਾ 2 ਸਾਲ ਦਾ, ਉਹ ਮੈਨੂੰ ਬੇਸ਼ੱਕ ਦੀ ਘੂਰ ਦੇਵੇ, ਉਹਨੂੰ ਨਹੀਂ ਕਹਿੰਦਾ।
ਹਾਂਜੀ। ਉਹਨੂੰ ਨਹੀਂ ਕੁਛ ਕਹਿਣਾ।
ਉਹ ਚਾਹੇ ਲੱਤ ਫੜ ਲਵੇ, ਚਾਹੇ ਉਹਦਾ ਕੰਨ ਫੜ ਲਵੇ, ਉਹਨੂੰ ਉਹਨੇ ਕੁਛ ਨਹੀਂ ਕਹਿਣਾ।
ਹੂੰ।
ਉਹਨੂੰ ਪਤਾ ਵੀ ਇਹ ਬੱਚਾ, ਤੇ ਮੇਰੀ ਮਾਤਾ ਦਾ ਪਤਾ ਉਹਨੂੰ ਵੀ ਇਹ ਮਾਤਾ।
ਹੂੰ। ਹੂੰ।
ਸਾਰੇ ਇਕੱਲੇ ਇਕੱਲੇ ਬੰਦੇ ਦਾ ਉਹਨੂੰ ਪਤਾ ਵੀ ਇਹ ਕਿਹੜਾ ਬੰਦਾ, ਘਰ ਦੇ ਵਿੱਚ ਇਹਦਾ ਕੀ ਰੋਲ ਆ, ਵੀ ਤੇ ਮੈਂ ਕੌਣ ਆ ਤੇ ਮੇਰਾ ਕੀ ਕੰਮ ਆ।
ਠੀਕ ਹੈ।
ਹਾਂ, ਏਡੀ ਸਮਝਦਾਰ ਜਾਨਵਰ ਆ।
ਬਹੁਤ ਵਧੀਆ ਜਾਣਕਾਰੀ ਹੈ। ਅਤੇ ਆਪਣਾ ਉਹ ਜਿਵੇਂ ਘੋੜਿਆਂ ਦਾ ਤੁਸੀਂ ਕੰਮ ਕਰਦੇ ਹੋ, ਕੋਈ ਵੱਡੀ ਚੁਣੌਤੀ ਆਈ ਹੋਵੇ ਜਾਂ ਘੋੜਿਆਂ ਦਾ ਕੰਮ ਕਰਨ ਵੇਲੇ ਲੋਕਾਂ ਨੂੰ ਤੁਸੀਂ ਕੀ ਸਲਾਹ ਦਿੰਦੇ ਹੋ?
ਚੁਣੌਤੀ ਘੋੜਿਆਂ 'ਚ ਕੁਛ ਨਹੀਂ, ਜਿਹਨੂੰ ਘੋੜੇ ਨੂੰ ਖਵਾਉਣਾ ਆ ਗਿਆ ਤੇ ਉਹ ਮੰਨ ਲੈ ਇਹਦਾ ਡਾਕਟਰ ਹੀ ਹੈ।
ਹਾਂਜੀ। ਹਾਂਜੀ। ਠੀਕ।
ਬਿਮਾਰੀਆਂ ਇਹਨੂੰ ਦੋ ਹੁੰਦੀਆਂ ਨੇ ਮੇਨਲੀ, ਬਿਮਾਰੀਆਂ ਤਾਂ ਵੈਸੇ ਬਹੁਤ ਸਾਰੀਆਂ ਹੁੰਦੀਆਂ ਨੇ, ਮੇਨ ਦੋ ਬਿਮਾਰੀਆਂ ਨੇ, ਇੱਕ ਸਰਾ ਤੇ ਇੱਕ ਟੈਟਨਸ।
ਹਾਂਜੀ। ਹਾਂਜੀ। ਮੇਨ ਜਾਣੀ ਕਿ। ਠੀਕ ਹੈ। ਠੀਕ ਹੈ।
ਹੋਰ ਇਹਨੂੰ ਕੋਈ ਤੀਜੀ ਬਿਮਾਰੀ ਨਹੀਂ। ਕੋਲਿਕ ਇਹਨੂੰ ਬਿਮਾਰੀ ਨਹੀਂ ਗਿਣਦੇ, ਕੋਲਿਕ ਇੱਕ ਮੰਨ ਕੇ ਚਲੋ ਮੈਡੀਕਲ ਐਮਰਜੈਂਸੀ ਜ਼ਰੂਰ ਆ, ਪੇਟ ਦਾ ਦਰਦ ਆ, ਉਹ ਕੋਈ ਬਿਮਾਰੀ 'ਚ ਨਹੀਂ ਆਉਂਦਾ।
ਹਾਂਜੀ। ਹਾਂਜੀ। ਠੀਕ ਹੈ।
ਉਹ ਇੱਕ ਇੰਡਾਈਜੈਸ਼ਨ ਕਰਕੇ ਲਾ ਲਓ ਜਾਂ ਕਿਸੇ ਵੀ ਕਾਰਨ ਕਰਕੇ ਹੋਇਆ ਲਾ ਲਓ, ਅਤੇ ਹੋਰ ਇਹਦੇ ਵਿੱਚ ਕੋਈ ਬਾਹਲੀ ਵੱਡੀ ਚੁਣੌਤੀ ਹੈ ਨਹੀਂ।
ਹਾਂਜੀ ਹਾਂਜੀ। ਹਾਂਜੀ। ਹੂੰ।
ਘੋੜਾ ਵੈਸੇ 4x4 ਅੱਜ ਤੋਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿੱਥੇ ਘੋੜਾ ਚੜ੍ਹ ਜੂਗਾ ਉੱਥੇ ਹਾਲੇ ਤੱਕ ਚੜ੍ਹਨ ਵਾਲੀ ਕੋਈ ਗੱਡੀ ਨਹੀਂ।
ਹੂੰ। ਤਾਂ ਹੀ ਆਪਣਾ ਗੱਡੀਆਂ ਨੂੰ ਵੀ horse ਪਾਵਰ ਨਾਲ ਮੈਜਰਮੈਂਟ ਕੀਤੀ ਜਾਂਦੀ ਹੈ।
ਹਾਂ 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 ਹਾਂ। ਨਹੀਂ, ਅੱਜ ਵੀ ਜਿੱਥੇ ਘੋੜਾ ਚੜ੍ਹ ਜੂਗਾ, ਕੋਈ ਚਾਹੇ ਕਰੋੜ ਵਾਲੀ ਗੱਡੀ ਆ, ਉਹ ਅੱਜ ਵੀ ਉੱਥੇ ਨਹੀਂ ਚੜ੍ਹਦੀ।
ਹਾਂਜੀ। ਹਾਂਜੀ। ਨਹੀਂ ਜਾਂਦੀ। ਨਹੀਂ ਜਾਂਦੀਆਂ।
ਹੁਣ ਘੋੜੇ ਜਿੱਥੇ ਕੇਦਾਰਨਾਥ ਜਾਂਦੇ ਨੇ, ਫਿਰ ਉੱਥੇ ਆਹ 18 ਜੀਪਾਂ ਚੜ੍ਹ ਜਾਣ, ਨਹੀਂ ਜਾਂਦੀਆਂ ਨਾ।
ਹਾਂਜੀ। ਸਹੀ। ਨਹੀਂ ਜਾਂਦੀਆਂ।
ਉੱਥੇ ਜਿੱਥੇ ਘੋੜਾ ਚੜ੍ਹ ਜੂਗਾ ਉੱਥੇ ਹਲੇ ਵੀ ਕੋਈ 4x4 ਗੱਡੀ ਨਹੀਂ ਬਣੀ।
ਸਹੀ ਗੱਲ ਹੈ। ਘੋੜਿਆਂ ਦੇ ਭਵਿੱਖ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਕੀ ਸੋਚਦੇ ਹੋ, ਉਹਨਾਂ ਦੀ ਮਹੱਤਤਾ ਵਧੇਗੀ ਜਾਂ ਘਟੇਗੀ?
ਘੋੜਾ ਬਾਈ ਜੀ ਇੱਕ ਸੋਨੇ ਦੀ ਤਰ੍ਹਾਂ, ਠੀਕ ਹੈ, ਘੋੜਾ ਸੋਨੇ ਦੀ ਤਰ੍ਹਾਂ।
ਹਾਂਜੀ।
ਇਹਦੀ ਨਾ ਤਾਂ ਮੰਨ ਕੇ ਚਲੋ ਜਿਹੜੇ ਮਤਲਬ ਵੀ ਅੱਪਰ ਸ਼੍ਰੇਣੀ ਦੇ ਲੋਕ ਨੇ, ਠੀਕ ਹੈ, ਜਾਂ ਜਿਹੜੇ ਛੋਟੀ ਸ਼੍ਰੇਣੀ ਮਤਲਬ ਵੀ ਕੰਮਕਾਰ ਵਾਲੇ ਲੋਕ ਨੇ, ਜਿਹੜੀ ਸੋਨੇ ਦੀ ਮਹੱਤਤਾ ਉਹ ਅੱਜ ਤੋਂ 100 ਸਾਲ ਪਹਿਲਾਂ, 200 ਸਾਲ ਪਹਿਲਾਂ, 1000 ਸਾਲ ਪਹਿਲਾਂ ਵੀ ਉਹ ਸੀਗੀ ਅਤੇ ਅੱਜ ਵੀ ਉਹ ਆ।
ਹਾਂਜੀ। ਹੂੰ।
ਉਹ ਪਲ ਆਮ ਅੱਜ ਵੀ ਨਹੀਂ ਅਤੇ ਉਦੋਂ ਵੀ ਨਹੀਂ ਸੀ।
ਉਦੋਂ ਵੀ ਨਹੀਂ ਸੀ।
ਘੋੜਾ ਵੀ ਇੱਦਾਂ ਹੀ ਆ, ਤੇ ਇਹਦੀ ਮਹੱਤਤਾ ਅੱਜ ਤੋਂ 1000 ਸਾਲ ਬਾਅਦ ਵੀ ਇੰਨੀ ਹੋਊਗੀ।
ਹਾਂਜੀ।
ਤੇ ਨਾ ਤਾਂ ਇਹ ਅੱਜ ਤੋਂ 1000 ਸਾਲ ਪਹਿਲਾਂ ਆਮ ਸੀ, ਨਾ ਇਹ ਅੱਗੇ ਆਮ ਹੋਣ ਲੱਗਿਆ।
ਹਾਂਜੀ। ਹਾਂਜੀ।
ਤੇ ਘੋੜੇ ਹਜ਼ਾਰਾਂ 'ਚ ਵੀ ਆ, ਘੋੜੇ ਲੱਖਾਂ 'ਚ ਵੀ ਆ, ਘੋੜੇ ਕਰੋੜਾਂ 'ਚ ਵੀ ਆ।
ਸਹੀ ਗੱਲ ਹੈ। ਕੀ ਤੁਸੀਂ ਘੋੜਿਆਂ ਨਾਲ ਜੁੜੇ ਕਿਸੇ ਵਿਸ਼ੇਸ਼ ਪ੍ਰੋਜੈਕਟ ਜਾਂ ਟੀਚੇ ਵਿੱਚ ਹਿੱਸਾ ਲੈ ਰਹੇ ਹੋ ਅੱਜ ਕੱਲ੍ਹ?
ਨਹੀਂ, ਮੈਂ ਕਿਸੇ ਪ੍ਰੋਜੈਕਟ ਦੇ ਵਿੱਚ ਹਿੱਸਾ ਨਹੀਂ ਲੈ ਰਿਹਾ, ਕਿਉਂਕਿ ਮੇਰੇ ਕੋਲੇ ਮੇਰੇ ਭਰਾ ਹੀ ਇੰਨੇ ਆ ਜਿਨ੍ਹਾਂ ਦੇ ਮੈਂ ਘੋੜੇ ਦੇਖਦਾ।
ਠੀਕ ਹੈ। ਹਾਂਜੀ।
ਮੈਂ ਤਾਂ ਕਦੇ ਕਿਸੇ ਨੂੰ ਨੰਬਰ ਵੀ ਨਹੀਂ ਸ਼ੇਅਰ ਕਰਦਾ।
ਠੀਕ ਹੈ।
ਹਾਂ, ਮਤਲਬ ਮੇਰੇ ਕੋਲੇ ਇੰਨੇ ਕੁ ਜਾਣੀ ਜਿਹੜੇ ਮੇਰੇ ਆਪਦੇ ਫੈਮਿਲੀ ਮੈਂਬਰ ਬਣ ਚੁੱਕੇ ਆ ਵੀ ਮੇਰੇ ਤੋਂ ਉਹਨਾਂ ਕੋਲ ਹੀ ਨਹੀਂ ਪਹੁੰਚ ਹੁੰਦਾ।
ਹਾਂਜੀ। ਠੀਕ ਹੈ।
ਕਿਸੇ ਈਵੈਂਟ ਦਾ ਹਿੱਸਾ ਬਣਨਾ ਅਤੇ ਉਹ ਹਾਲੇ ਮੇਰੇ ਸੁਭਾਅ 'ਚ ਆਇਆ ਨਹੀਂ, ਜਾਂ ਕਹਿ ਲਓ ਵੀ ਮੈਨੂੰ ਕਿਸੇ ਨੇ ਅਪਰੋਚ ਕੀਤਾ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਜਿਹੜੀ ਮੰਨ ਕੇ ਚੱਲ ਆਪਾਂ ਸਾਫ਼ ਸ਼ਬਦਾਂ 'ਚ ਕਹੀਏ, ਹਾਲੇ ਤੱਕ ਮੈਨੂੰ ਕਿਸੇ ਨੇ ਅਪਰੋਚ ਕੀਤਾ ਨਹੀਂ।
ਠੀਕ ਠੀਕ ਹੈ।
ਹਾਂ, ਅਤੇ ਮੈਂ ਬਾਹਲਾ ਬਣਨਾ ਵੀ ਨਹੀਂ ਚਾਹੁੰਦਾ।
ਠੀਕ ਹੈ।
ਠੀਕ ਹੈ, ਜੋ ਮੇਰਾ ਕੰਮ ਹੈ, ਮੈਂ ਜ਼ਿਆਦਾਤਰ ਸਟੱਡੀ 'ਚ ਇੰਟਰਸਟ ਰੱਖਦਾ ਅਤੇ ਇਹ ਚੀਜ਼ਾਂ ਲਈ ਤੁਹਾਨੂੰ ਬਹੁਤ ਮਤਲਬ ਮੈਨੂੰ ਤੁਸੀਂ ਇਹ ਕਹਿ ਲਓ ਵੀ ਮੈਂ ਇੱਕ ਕਮਰੇ ਦਾ, ਬੰਦ ਕਮਰੇ ਦਾ ਬੱਲਬ ਹਾਂ, ਹੈ ਨਾ।
ਹਾਂਜੀ।
ਅਤੇ ਇਹਨਾਂ ਲਈ ਤੁਹਾਨੂੰ ਬਹੁਤ ਵਾਈਡ ਹੋਣਾ ਪੈਂਦਾ, ਲੋਕਾਂ 'ਚ ਵਿਚਰਨਾ ਪੈਂਦਾ।
ਠੀਕ ਹੈ ਜੀ।
ਅਤੇ ਮੇਰੇ ਕੋਲ ਉਹਨਾਂ ਨਾ ਸਮਾਂ ਹੁੰਦਾ, ਨਾ ਮੇਰਾ ਉਹੋ ਜਿਹਾ ਇੰਟਰਸਟ ਹੈ, ਅਤੇ ਨਾ ਮੈਨੂੰ ਕਦੇ ਕਿਸੇ ਨੇ ਕਿਹਾ ਹੀ ਹੈ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਜਾਂ ਲਾ ਲਓ ਵੀ ਆਪਾਂ ਇੰਨੇ ਕਾਬਲ ਹੀ ਹੈ ਨਹੀਂ ਗੇ ਵੀ ਕੋਈ ਲੋਕ ਆਪਾਂ ਨੂੰ ਕਿਸੇ ਈਵੈਂਟ ਦਾ ਹਿੱਸਾ ਬਣਾਉਣ।
ਹੂੰ।
ਹਾਂ, ਇਹ ਚੀਜ਼ ਹੈ। ਮਿਲਦੇ ਸਾਰਿਆਂ ਨੂੰ ਆ।
ਠੀਕ ਹੈ ਜੀ।
ਮੈਨੂੰ ਲੱਗਦਾ ਵੀ ਹਰਿਆਣਾ, ਪੰਜਾਬ ਅਤੇ ਰਾਜਸਥਾਨ ਤਿੰਨੇ ਸਟੇਟਾਂ 'ਚ ਬਹੁਤ ਸਾਰੇ, ਬਹੁਤ ਪਿਆਰ ਮਿਲਿਆ ਮੈਨੂੰ।
ਕਾਬਲ ਤਾਂ ਡਾਕਟਰ ਸਾਹਿਬ ਤੋਂ ਤੁਹਾਡੀ ਕਾਬਲਤਾ ਤਾਂ ਇਸ ਤੋਂ ਹੀ ਪਤਾ ਲੱਗ ਜਾਂਦਾ, ਜਿਵੇਂ ਲੋਕ ਪਿਆਰ ਕਰਦੇ ਨੇ, ਤੁਸੀਂ ਸਾਰਿਆਂ ਨਾਲ ਬਹੁਤ ਮੋਹ ਮੁਹੱਬਤ ਨਾਲ ਰਹਿੰਦੇ ਹੋ, ਤੁਸੀਂ ਘੋੜਿਆਂ ਉਹਨਾਂ ਦੇ ਕੰਮ ਵੀ ਆਉਂਦੇ ਹੋ।
ਨਹੀਂ ਉਹ, ਹਾਂ, ਉਹ ਮਤਲਬ ਉਹ ਕੁਦਰਤੀ ਆ, ਉਹ ਕੋਈ ਬੰਦਾ ਕੁਛ ਵੀ ਸਿੱਖ ਨਹੀਂ ਸਕਦਾ।
ਹਾਂਜੀ ਹਾਂਜੀ। ਹਾਂਜੀ।
ਇਹ ਦਾਤਾਂ ਨੇ ਕੁਦਰਤੀ, ਹੈ ਨਾ, ਨੇਚਰ ਦੇ।
ਹਾਂਜੀ।
ਜਿਹੇ ਜਿਹੇ ਤੁਸੀਂ ਜੋ ਤੁਸੀਂ ਸੋਚਦੇ ਹੋ ਉਹ ਤੁਹਾਡੇ ਅੰਦਰ ਪੈਦਾ ਹੋ ਜਾਂਦਾ, ਉਹ ਤੁਹਾਡੇ ਅੰਦਰ ਪੈਦਾ ਹੋ ਜਾਂਦਾ।
ਆਪਣੇ ਸੁਭਾਅ ਮੁਤਾਬਕ ਵੀ ਹੈ। ਹਾਂਜੀ, ਉੱਦਾਂ ਦੀਆਂ ਚੀਜ਼ਾਂ ਮਿਲਦੀਆਂ ਤੁਹਾਨੂੰ।
ਹਾਂ, ਬਸ।
ਤੇ ਡਾਕਟਰ ਸਾਹਿਬ, ਤੁਸੀਂ ਬਹੁਤ ਸੋਹਣੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਤੇ ਸਾਡੇ ਜਿਹੜੇ ਦਰਸ਼ਕ ਨੇ ਉਹ ਰਲਵੇਂ ਮਿਲਵੇਂ ਨੇ ਵੀ ਜ਼ਿਆਦਾਤਰ ਘੋੜਿਆਂ ਵਾਲੇ ਨਹੀਂ ਹੈਗੇ।
ਹੂੰ। ਹਾਂ, ਮੈਂ ਵੀ ਉਹੀ ਹਟ ਕੇ ਹੀ ਥੋੜ੍ਹੀ ਜਿਹੀ ਗੱਲ ਕੀਤੀ ਆ ਵੀ ਮਤਲਬ ਮੈਂ ਹੁਣ ਦੱਸੀ ਜਾਵਾਂ ਵੀ ਇਹ ਐਂ ਵਪਾਰ ਐਂ ਵਪਾਰ, ਉਹ ਆਪਾਂ ਗੱਲ ਨਹੀਂ ਕੀਤੀ।
ਤੁਸੀਂ ਹਾਂਜੀ। ਹਾਂਜੀ। ਹਾਂਜੀ ਹਾਂਜੀ। ਤੇ ਇੱਕ ਆਪਾਂ ਇਹਦੇ 'ਚ ਉਹ ਵੀ ਲੈਣਾ ਚਾਹੁੰਦੇ ਹਾਂ, ਜਿਵੇਂ ਕੋਈ ਹੁਣ ਦਰਸ਼ਕ ਹੈਗੇ ਨੇ ਤੇ ਉਹਨਾਂ 'ਚੋਂ ਕੋਈ ਸੋਚਦਾ ਹੋਵੇ ਘੋੜਾ ਰੱਖਣ ਬਾਰੇ, ਜਿਵੇਂ ਕਿ ਤੁਸੀਂ ਲਿਆ ਸੀਗਾ।
ਘੋੜਾ ਰੱਖਣ ਬਾਰੇ, ਹਾਂ, ਮੈਂ ਇਹ ਤੇਰਾ ਬਹੁਤ ਕਮਾਲ ਦਾ ਸਵਾਲ ਆ।
ਹਾਂਜੀ, ਤੇ ਉਹਨਾਂ ਬਾਰੇ ਕੋਈ ਟਿਪਸ ਕੋਈ ਸਾਂਝੇ ਕਰੋ।
ਜਾਣੀ ਇਹਦੇ 'ਚ ਮੈਂ ਤੁਹਾਨੂੰ ਦੋ ਚੀਜ਼ਾਂ ਦੱਸ ਦਿੰਦਾ।
ਹਾਂਜੀ।
ਇੱਕ ਤਾਂ ਦੋ ਚੀਜ਼ਾਂ ਨੇ, ਇੱਕ ਤਾਂ ਦਿਲ ਖੁੱਲ੍ਹਾ ਚਾਹੀਦਾ, ਦੂਜੀ ਥਾਂ ਖੁੱਲ੍ਹੀ ਚਾਹੀਦੀ ਹੈ।
ਹਾਂਜੀ। ਠੀਕ ਹੈ।
ਠੀਕ ਹੈ, ਜੇ ਥਾਂ ਤੰਗ ਹੋਊਗੀ, ਦਿਲ ਖੁੱਲ੍ਹਾ ਹੋਊਗਾ, ਫੇਰ ਵੀ ਚੱਲ ਜੂਗਾ।
ਹੂੰ।
ਫਿਰ ਤੁਹਾਡੇ ਕੋਲ ਟਾਈਮ ਖੁੱਲ੍ਹਾ ਚਾਹੀਦਾ।
ਠੀਕ ਹੈ।
ਉਹ ਕਿਉਂ ਚਾਹੀਦਾ, ਹੁਣ ਇਹਨੂੰ ਚੀਜ਼ ਨੂੰ ਸਮਝ ਲਿਓ।
ਹਾਂਜੀ।
ਦਿਲ ਖੁੱਲ੍ਹੇ ਲਈ ਤਾਂ ਇਹ ਆ ਵੀ ਮੰਨ ਲਓ ਮੈਂ ਸਲਾਹ ਦਊਂਗਾ ਜਿਹਨੇ ਸ਼ੌਂਕ ਨੂੰ ਰੱਖਣਾ।
ਹਾਂਜੀ। ਠੀਕ ਹੈ।
ਦੇਖੋ, ਵਪਾਰ ਕੋਈ ਵੀ ਕਰ ਸਕਦਾ, ਵਪਾਰ ਨਹੀਂ ਮਾੜਾ ਹੁੰਦਾ ਕੋਈ ਵੀ।
ਹਾਂਜੀ। ਹਾਂਜੀ ਹਾਂਜੀ।
ਜਿਹਨੇ ਵਪਾਰ ਨਹੀਂ ਕਰਨਾ, ਉਹਨੂੰ ਕੱਲਾ ਸ਼ੌਂਕ ਆ, ਠੀਕ ਹੈ, ਉਹ ਕਿਹੜਾ ਬੰਦਾ ਘੋੜਾ ਲਵੇ?
ਹੂੰ। ਹਾਂਜੀ।
ਉਹਨੇ ਵਪਾਰ ਨਹੀਂ ਕਰਨਾ, ਉਹਨੇ ਬਰੀਡਿੰਗ ਨਹੀਂ ਕਰਨੀ, ਉਹਨੂੰ ਸ਼ੌਂਕ ਆ, ਉਹ ਬੰਦਾ ਲੈ ਸਕਦਾ।
ਹੂੰ।
ਜਿਹੜਾ ਆਥਣ ਤੱਕ ਸ਼ਾਮ ਨੂੰ, ਇੱਕ ਐਗਜ਼ਾਮਪਲ ਦਿੰਦੇ ਹਾਂ ਆਪਾਂ, ਵੀ ਉਹ 500 ਰੁਪਈਆ ਬਣਾਉਂਦਾ, 300 ਰੁਪਈਆ ਉਹਦੇ ਘਰ ਦਾ ਖਰਚਾ, ਠੀਕ ਹੈ, 100 ਰੁਪਈਆ ਉਹ ਬੈਂਕ 'ਚ ਧਰਦਾ, 100 ਰੁਪਈਆ ਉਹਨੂੰ ਐਂ ਵੀ ਆਪਾਂ ਉਡਾਉਣਾ।
ਹੂੰ। ਹੂੰ। ਹਾਂਜੀ। ਹੂੰ। ਠੀਕ ਹੈ।
ਜਿਹਨੂੰ ਕੱਲਾ ਸ਼ੌਂਕ ਹੈ ਵੀ ਉੱਤੇ ਚੜ੍ਹਨਾ, ਝੂਟਾ ਲੈਣਾ, ਕਿੱਲੇ 'ਤੇ ਬੰਨ੍ਹਣਾ।
ਹੂੰ। ਹਾਂਜੀ।
ਜਿਹਨੂੰ ਆਥਣ ਨੂੰ ਮੰਨ ਕੇ ਚੱਲੋ ਵੀ 500 ਬਣਦਾ, 300 ਉਹਦੇ ਘਰ ਦਾ ਖਰਚਾ, 100 ਰੁਪਈਆ ਉਹਨੇ ਬੈਂਕ 'ਚ ਧਰਨਾ ਅਤੇ 100 ਉਡਾਉਣਾ, ਉਹ ਬੰਦਾ ਰੱਖ ਸਕਦਾ।
ਠੀਕ ਹੈ।
ਜਿਹਨੇ ਬਰੀਡਿੰਗ ਕਰਨੀ ਆ ਅਤੇ ਉਹਦੇ ਲਈ ਵੀ ਇਹ ਜ਼ਰੂਰੀ ਆ ਬਰੀਡਿੰਗ ਕਰਨ ਲਈ ਵੀ ਉਹਨੂੰ ਵੀ ਖਰਚਾ ਖੁੱਲ੍ਹਾ ਚਾਹੀਦਾ, ਕਿਉਂ ਸਾਲ ਬਾਅਦ ਘੋੜੀ ਬੱਚਾ ਦਿੰਦੀ ਹੈ, ਫਿਰ ਉਹ ਕਿਹੋ ਜਿਹਾ ਦਿੰਦੀ ਹੈ, ਫਿਰ ਕਿਵੇਂ ਵਿਕਦਾ ਉਹ, ਠੀਕ ਹੈ।
ਠੀਕ ਹੈ। ਹਾਂਜੀ। ਠੀਕ ਹੈ।
ਉਹ ਲੱਖ ਦਾ ਵੀ ਹੋ ਸਕਦਾ, ਉਹ ਹਜ਼ਾਰ ਦਾ ਵੀ ਹੋ ਸਕਦਾ, ਉਹ ਕਰੋੜ ਦਾ ਵੀ ਹੋ ਸਕਦਾ, ਠੀਕ ਹੈ।
ਠੀਕ ਹੈ।
ਉਹ ਬਾਇਰ 'ਤੇ ਡਿਪੈਂਡ ਕਰਦਾ ਵੀ ਤੁਹਾਡੇ ਕੋਲ ਬਾਇਰ ਕਿਹੋ ਜਿਹਾ, ਉਹਨੂੰ ਖਰੀਦਣ ਵਾਲਾ ਬੰਦਾ ਕੈਸਾ ਆਇਆ ਤੁਹਾਡੇ ਕੋਲ, ਹੈ ਨਾ।
ਠੀਕ ਹੈ। ਹਾਂਜੀ। ਠੀਕ ਹੈ।
ਅਤੇ ਬਰੀਡਿੰਗ ਦੇ ਵਿੱਚ ਇਹ ਲੱਕ ਕੰਮ ਕਰਦਾ ਤੁਹਾਡਾ।
ਹਾਂਜੀ।
ਵਪਾਰ ਹੋ ਗਿਆ, ਵਪਾਰ ਤਾਂ ਬਾਈ ਜੀ ਕੂੜੇ ਦਾ ਵੀ ਫੇਲ ਨਹੀਂ ਜੇ ਸਿੱਖ ਕੇ ਕਰੋਗੇ।
ਹਾਂਜੀ ਹਾਂਜੀ।
ਜਿਹੜਾ ਆਪਾਂ ਗੋਬਰ ਵੀ ਕਹਿੰਦੇ ਆ ਨਾ, ਉਹਦਾ ਵਪਾਰ 'ਚ ਵੀ ਲੋਕ ਲੱਖਾਂ ਰੁਪਈਆ ਕਮਾਉਂਦੇ ਆ।
ਹਾਂਜੀ। ਹਾਂਜੀ।
ਐਮਾਜ਼ੋਨ 'ਤੇ ਜਿਹੜੀਆਂ ਪਾਥੀਆਂ ਨੇ, ਉਹ ਵੀ 6-6 ਰੁਪਈਏ ਦੀ ਇੱਕ ਵਿਕਦੀ ਹੈ ਮੈਨੂੰ ਲੱਗਦਾ ਹੁਣ ਤਾਂ, ਹੈ ਨਾ।
ਹਾਂਜੀ। ਸਹੀ ਗੱਲ, ਹਾਂਜੀ।
ਅਤੇ ਤੂੜੀ ਵੀ ਵਿਕਦੀ ਆ, ਕਿੱਲੋਆਂ 'ਚ ਵਿਕਦੀ ਆ, ਕੋਈ ਵੀ ਚੀਜ਼ ਲਾ ਲਓ ਤੁਸੀਂ, ਉਹ ਹਰ ਇੱਕ ਚੀਜ਼ ਵਿਕਦੀ ਆ।
ਤੂੜੀ ਵੀ ਵਿਕਦੀ ਹੈ ਕਿੱਲੋ। ਹਾਂਜੀ। ਹਾਂਜੀ।
ਵਪਾਰ ਕਿਸੇ ਵੀ ਚੀਜ਼ ਦਾ ਸਿੱਖ ਕੇ ਹੁੰਦਾ ਜੀ।
ਹਾਂਜੀ।
ਹੁਣ ਆਪਾਂ ਕਿਸੇ ਨੂੰ ਕਹਿ ਦਈਏ ਵੀ ਤੁਹਾਨੂੰ ਪਤਾ ਹੀ ਨਹੀਂ ਵੀ ਇਹਦੀ ਮਾਰਕੀਟ ਕਿੱਥੇ, ਤੁਸੀਂ 15 ਲੈ ਕੇ ਬੰਨ੍ਹ ਲਓ।
ਨਹੀਂ, ਵਪਾਰ ਦੇ ਸ਼ੌਂਕ ਅਲੱਗ-ਅਲੱਗ ਚੀਜ਼ਾਂ ਨੇ, ਤੁਸੀਂ ਕੀ ਕਰਨਾ ਇਹ ਤੁਹਾਡੇ ਡਿਪੈਂਡ ਕਰਦਾ।
ਅਲੱਗ-ਅਲੱਗ ਚੀਜ਼ਾਂ ਨੇ, ਹਾਂ ਹਾਂ, ਇਹ ਚੀਜ਼ ਆ, ਇਹ ਅਲੱਗ-ਅਲੱਗ।
ਤੇ ਦਰਸ਼ਕੋ ਤੁਸੀਂ ਹਾਂਜੀ।
ਬਾਕੀ ਦੂਜੀ ਗੱਲ ਇਹ ਆ, ਘੋੜਾ ਇੱਕ ਐਸੀ ਚੀਜ਼ ਆ, ਇਹਨੂੰ ਖਰੀਦਣ ਜਾਓਗੇ ਤੁਹਾਨੂੰ ਮਿਲਦਾ ਨਹੀਂ, ਵੇਚਣ ਜਾਓਗੇ ਤਾਂ ਵਿਕਦਾ ਨਹੀਂ।
ਹੂੰ। ਸਹੀ ਹੈ।
ਇਹਦੇ ਲਈ ਟੈਲੈਂਟ ਚਾਹੀਦਾ ਬੰਦੇ 'ਚ।
ਠੀਕ ਹੈ।
ਬਹੁਤ ਚੰਗਾ ਜਾਨਵਰ ਆ, ਹੌਬੀ ਬਹੁਤ ਚੰਗੀ ਆ, ਅਤੇ ਤੁਹਾਨੂੰ ਇਹ ਦੋ ਚੀਜ਼ਾਂ ਕਰਦਾ, ਠੀਕ ਹੈ।
ਠੀਕ ਹੈ।
ਇੱਕ ਤਾਂ ਫਿੱਟ ਰੱਖਦਾ, ਮਤਲਬ ਮੈਂ ਤਾਂ ਸ਼ੁਰੂ ਤੋਂ ਹੀ ਥੋੜ੍ਹਾ ਜਿਹਾ ਭਾਰੀ ਹਾਂ, ਹੁਣ ਕਹਿਣਗੇ ਆਪ ਤਾਂ ਹੋਇਆ ਨਹੀਂ ਇਹ।
ਹਾਂਜੀ। ਹਾਂਜੀ। ਹਾਂਜੀ।
ਅਤੇ ਫਿੱਟ ਹਾਲੇ ਵੀ ਮੈਂ ਮੰਨ ਕੇ ਚੱਲ 10,000 ਕਰ, ਮੈਂ ਬਾਅਦ 'ਚ ਰੱਖਿਆ, ਇਹ ਵੀ ਕਹਿ ਸਕਦੇ ਹਾਂ।
ਤੁਸੀਂ ਰੱਖਿਆ ਵੀ ਬਾਅਦ ਚੋਂ ਨਾ, ਬਹੁਤ ਲੇਟ ਰੱਖਿਆ, ਜੇ ਪਹਿਲਾਂ ਰੱਖਿਆ ਹੁੰਦਾ ਫਰਕ ਰਹਿੰਦੇ। ਹਾਂਜੀ ਹਾਂਜੀ।
ਅਤੇ ਮੈਂ ਤਾਂ ਰੱਖਿਆ ਹੀ ਇਹ ਮੰਨ ਕੇ ਚੱਲ ਵੀ 33 34 ਸਾਲ ਦੀ ਉਮਰ 'ਚ ਰੱਖਿਆ ਸੀਗਾ, ਉਦੋਂ ਤੱਕ ਤਾਂ ਮੈਂ ਅਨਫਿੱਟ ਹੋ ਗਿਆ ਸੀ।
ਹਾਂਜੀ ਹਾਂਜੀ। ਹਾਂਜੀ।
ਅਤੇ ਇਹਦਾ ਕੀ ਹੈ ਘੋੜੇ ਦਾ, ਜੇ ਤੁਸੀਂ ਰੱਖੋਗੇ ਇਹਨੂੰ ਰੋਜ਼ ਲੈ ਕੇ ਜਾਓਗੇ, ਆਪ ਵੀ ਤੁਰੋਂਗੇ, ਤਾਜ਼ੀ ਹਵਾ ਵੀ ਖਾਓਗੇ, ਇਹ ਵੀ ਤੁਹਾਡੇ ਨਾਲ ਜਾਊਗਾ।
ਹਾਂਜੀ। ਸਹੀ ਗੱਲ। ਹਾਂਜੀ।
ਬਹੁਤ ਸਾਰੀਆਂ ਚੀਜ਼ਾਂ ਨੇ।
ਤੜਕੇ ਉੱਠੋਗੇ, ਖਰਖਰਾ ਮਾਰੋ। ਹਾਂ, ਇੱਕ ਚੀਜ਼ ਹੈਗੀ ਆ ਵੀ ਟਾਈਮ ਕੰਜ਼ਿਊਮਿੰਗ ਬਹੁਤ ਹੈ ਇਹ।
ਠੀਕ ਹੈ।
ਉਹੀ ਮੈਂ ਗੱਲ ਕਰੀ ਨਾ, ਜਾਂ ਤਾਂ ਦਿਲ ਖੁੱਲ੍ਹਾ ਹੋਵੇ, ਜਾਂ ਟਾਈਮ ਖੁੱਲ੍ਹਾ ਹੋਵੇ, ਜਾਂ ਜਗ੍ਹਾ ਖੁੱਲ੍ਹੀ ਹੋਵੇ, ਜਾਂ ਪੈਸਾ ਖੁੱਲ੍ਹਾ ਹੋਵੇ।
ਹਾਂਜੀ।
ਜੇ ਪੈਸਾ ਖੁੱਲ੍ਹਾ ਤੁਸੀਂ ਰੱਖ ਲਿਆ, ਤੁਸੀਂ ਉਹਨੂੰ ਸਵੇਰੇ ਸ਼ਾਮ ਦੇਖਣ ਜਾਂਦੇ ਹੋ, ਤੁਹਾਡਾ ਨੌਕਰ ਉਹਦਾ ਖਰਖਰਾ ਬੁਰਸ਼ ਕਰਦਾ, ਉਹਨੂੰ ਪੱਠੇ ਪਾਉਂਦਾ, ਸਾਂਭਦਾ, ਜਗ੍ਹਾ ਖੁੱਲ੍ਹੀ ਆ, ਉੱਥੇ ਹੀ ਘੁੰਮ ਲੈਂਦਾ ਉਹ।
ਹਾਂਜੀ। ਸਹੀ ਗੱਲ।
ਠੀਕ ਹੈ। ਤੀਜੀ ਗੱਲ ਕੀ ਹੈ, ਜੇ ਤੁਹਾਡੇ ਕੋਲ ਪੈਸਾ ਨਹੀਂ ਖੁੱਲ੍ਹਾ ਹੈਗਾ, ਜਗ੍ਹਾ ਨਹੀਂ ਖੁੱਲ੍ਹੀ ਹੈਗੀ, ਫਿਰ ਤੁਹਾਡੇ ਕੋਲ ਟਾਈਮ ਅਤੇ ਦਿਲ ਖੁੱਲ੍ਹਾ ਚਾਹੀਦਾ।
ਹੂੰ ਹੂੰ ਹੂੰ
ਮੰਨ ਕੇ ਚੱਲੋ ਉਹਨੂੰ ਗਏ ਤੁਸੀਂ 5-7 ਘੰਟੇ ਚਾਰ ਕੇ ਲਿਆਂਦੇ, ਜਿਹਦੇ ਕੋਲ 10 ਘੰਟੇ ਨੇ ਉਹ ਇਹਨੂੰ ਤੋਰ ਫੇਰ ਲਿਆਇਆ, ਬਾਹਰੇ ਚਰਾ ਲਿਆਇਆ ਅਤੇ ਮੈਂ ਇੰਨੇ ਦਾਣਾ ਪਾਤਾ, ਮੈਂ ਇੰਨੇ ਨਾਲ ਵੀ ਪਲ ਜਾਂਦਾ।
ਹੂੰ। ਸਹੀ ਸਹੀ ਗੱਲ।
ਮਤਲਬ ਚਾਹੇ ਖੁੱਲ੍ਹਾ ਚਾਹੀਦਾ ਜਾਣੀ ਉਹਨੂੰ ਸਾਰਾ ਸਿਸਟਮ।
ਹਾਂਜੀ ਹਾਂਜੀ। ਤੇ ਡਾਕਟਰ ਸਾਹਿਬ, ਦਰਸ਼ਕੋ, ਤੁਸੀਂ ਅਗਰ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਨੇ ਘੋੜਿਆਂ ਪ੍ਰਤੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ, ਪੁੱਛ ਸਕਦੇ ਹੋ। ਅਸੀਂ ਅਗਲੀ ਵਾਰੀ ਡਾਕਟਰ ਸਾਹਿਬ ਨਾਲ ਫੇਰ ਇਸ ਵਿਸ਼ੇ 'ਤੇ ਤੁਹਾਡੇ ਸਵਾਲਾਂ ਨੂੰ ਲੈ ਕੇ ਇੰਟਰਵਿਊ ਕਰਾਂਗੇ। ਤੇ ਤੁਸੀਂ ਸਾਡੇ ਚੈਨਲ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਘਰੇ ਆਇਆਂ ਨੂੰ ਜੀ ਆਇਆਂ ਨੂੰ ਜੀ, ਅਤੇ ਬਹੁਤ ਸਾਰੀ ਤੁਹਾਡੀ ਆਡੀਅੰਸ ਦਾ ਵੀ ਧੰਨਵਾਦ।
ਹਾਂਜੀ।
ਪਰਮਾਤਮਾ ਚਾਹਵੇ ਛੇਤੀ ਫੇਰ ਬੈਠਾਂਗੇ, ਠੀਕ ਹੈ, ਫੇਰ ਇੰਟਰਵਿਊ ਕਰਾਂਗੇ।
ਹਾਂਜੀ।
ਆਪਣੀ ਘੋੜੀ ਸੂਣ ਵਾਲੀ ਹੈ, ਫਿਰ ਉਹ ਤੋਂ ਬਾਅਦ ਵੀ ਤੁਹਾਨੂੰ ਮੰਨ ਕੇ ਚੱਲ ਐਕਸਪੀਰੀਅੰਸ ਦੱਸਾਂਗੇ ਵੀ ਕੀ ਬਣਦਾ ਹੈ ਨਾ।
ਅੱਛਾ ਜੀ। ਹਾਂਜੀ, ਠੀਕ ਹੈ।
ਠੀਕ ਹੈ ਦੋਸਤੋ, thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
okay ਜੀ, ਧੰਨਵਾਦ।